ਇਸ ਵੇਲੇ ਦੀ ਵੱਡੀ ਖਬਰ America ਤੋਂ Deport ਹੋ ਕੇ ਆਏ ਨੌਜਵਾਨਾਂ ਦੇ ਨਾਲ ਸੰਬੰਧਿਤ ਹੈ। ਤੁਹਾਨੂੰ ਦੱਸ ਦਈਏ ਕਿ America ਦੇ ਵੱਲੋਂ ਲਗਾਤਾਰ ਗੈਰ ਕਾਨੂੰਨੀ ਤਰੀਕੇ ਨਾਲ ਰਹਿ ਰਹੇ ਭਾਰਤੀ ਨੌਜਵਾਨਾਂ ਨੂੰ Deport ਕੀਤਾ ਜਾ ਰਿਹਾ ਹੈ। ਜੇਕਰ ਗੱਲ ਕੀਤੀ ਜਾਵੇ ਤਾਂ ਹੁਣ ਤੱਕ 3 ਜਹਾਜ਼ ਜਿਹੜਾ ਨੇ ਉਹ ਗੈਰ ਕਾਨੂੰਨੀ ਤਰੀਕੇ ਨਾਲ ਰਹਿ ਰਹੇ ਭਾਰਤੀਆਂ ਨੂੰ ਲੈ ਕੇ ਅੰਮ੍ਰਿਤਸਰ ਪਹੁੰਚੇ ਨੇ। ਜੇਕਰ ਪਹਿਲੇ ਜਹਾਜ਼ ਦੀ ਗੱਲ ਕੀਤੀ ਜਾਵੇ ਤਾਂ 5 ਫਰਵਰੀ ਨੂੰ ਪਹਿਲਾ ਜਹਾਜ਼ ਜਿਹੜਾ ਉਹ ਲੈਂਡ ਕਰਦਾ ਹੈ, ਜਿਸ ਦੇ ਵਿੱਚ 104 ਭਾਰਤੀ ਨਾਗਰਿਕ ਹੁੰਦੇ ਨੇ ਤੇ 30 ਨੌਜਵਾਨ ਪੰਜਾਬ ਦੇ ਨਾਲ ਸੰਬੰਧਿਤ ਹੁੰਦੇ ਨੇ। ਤੇ ਜੇ ਇਸੇ ਤਰ੍ਹਾਂ ਜੇਕਰ 15 ਫਰਵਰੀ ਦੀ ਗੱਲ ਕੀਤੀ ਜਾਵੇ ਤਾਂ 15 ਫਰਵਰੀ ਨੂੰ ਵੀ ਇੱਕ ਜਹਾਜ਼ ਲੈਂਡ ਹੁੰਦਾ ਹੈ, ਜਿਸ ਦੇ ਵਿੱਚ 116 ਨੌਜਵਾਨ ਜਿਹੜੇ ਨੇ ਉਹ ਸ਼ਾਮਲ ਹੁੰਦੇ ਨੇ ਤੇ ਉਸ ਦੇ ਵਿੱਚੋਂ 65 ਨੌਜਵਾਨ ਪੰਜਾਬ ਦੇ ਨਾਲ ਸੰਬੰਧਿਤ ਹੁੰਦੇ ਨੇ। ਤੇ ਇੱਕ ਜਹਾਜ਼ ਕੱਲ ਸ਼ਾਮ ਨੂੰ ਯਾਨੀ ਕਿ 16 ਫਰਵਰੀ ਨੂੰ ਜਿਹੜਾ ਅੰਮ੍ਰਿਤਸਰ ਲੈਂਡ ਹੁੰਦਾ ਹੈ, ਜਿਸ ਦੇ ਵਿੱਚ 112 ਭਾਰਤੀ ਨਾਗਰਿਕ ਜਿਹੜਾ ਨੇ ਉਹ Deport ਕੀਤੇ ਜਾਂਦੇ ਨੇ ਤੇ ਉਸ ਦੇ ਵਿੱਚੋਂ 30 ਨੌਜਵਾਨ ਜਿਹੜਾ ਨੇ ਉਹ ਪੰਜਾਬ ਦੇ ਨਾਲ ਸੰਬੰਧਿਤ ਹੁੰਦੇ ਨੇ। ਤੇ ਕੱਲ ਵੀ ਪੁਲਿਸ ਦੇ ਵੱਲੋਂ ਇੱਕ ਕਾਰਵਾਈ ਕਰਦੇ ਹੋਏ ਰਾਜਪੁਰਾ ਦੇ 2 ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਤੇ ਜਿਹੜਾ ਕੱਲ ਜਹਾਜ਼ ਪਹੁੰਚਿਆ ਹੈ ਤਾਂ ਤੀਸਰਾ ਜਹਾਜ਼ ਜਿਹੜਾ ਕੱਲ Amritsar Airport ਤੇ ਲੈਂਡ ਹੁੰਦਾ ਤਾਂ ਉਸ ਦੇ ਵਿੱਚ 2 ਹੋਰ ਨੌਜਵਾਨਾਂ ਦੀ ਗ੍ਰਿਫਤਾਰੀ ਪੁਲਿਸ ਦੇ ਵੱਲੋਂ ਕਰ ਲਈ ਗਈ ਹੈ। ਜੀ ਹਾਂ, 2 ਹੋਰ ਨੌਜਵਾਨ ਜਿਹੜਾ ਨੇ ਉਹ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤੇ ਗਏ ਨੇ। ਉਹਨਾਂ ਦੇ ਵਿੱਚੋਂ ਇੱਕ ਨੌਜਵਾਨ ਲੁਧਿਆਣੇ ਦੇ ਨਾਲ ਸੰਬੰਧਿਤ ਹੈ ਤੇ ਦੂਸਰਾ ਨੌਜਵਾਨ ਹਰਿਆਣਾ ਦੇ ਕੁਰੂਕਸ਼ੇਤਰ ਦੇ ਨਾਲ ਸੰਬੰਧਿਤ ਹੈ। ਦੋਵਾਂ ਦੇ ਉੱਤੇ ਕਈ ਗੰਭੀਰ ਅਪਰਾਧ ਦੇ ਉੱਤੇ ਮਾਮਲੇ ਜਿਹੜਾ ਨੇ ਉਹ ਦਰਜ ਨੇ। ਜੇਕਰ ਗੱਲ ਕੀਤੀ ਜਾਵੇ ਤਾਂ ਲੁਧਿਆਣਾ ਦਾ ਗੁਰਵਿੰਦਰ ਸਿੰਘ ਨਾਮ ਦਾ ਨੌਜਵਾਨ ਹੈ ਜਿਹੜਾ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ। ਇਸ ਨੌਜਵਾਨ ਦੇ ਉੱਤੇ ਜਿਹੜਾ ਨੇ ਸਨੈਚਿੰਗ ਦੇ ਇਲਜ਼ਾਮ ਨੇ, ਯਾਨੀ ਕਿ ਇਸ ਦੇ ਵੱਲੋਂ ਲੁੱਟਾਂ ਖੋਹਾਂ ਜਿਹੜੀਆਂ ਨੇ ਉਹ ਕੀਤੀਆਂ ਜਾਂਦੀਆਂ ਸੀ। ਤਾਂ ਜਿਹੜਾ ਗੁਰਵਿੰਦਰ ਸਿੰਘ ਨਾਮ ਦਾ ਨੌਜਵਾਨ ਹੈ, ਇਸ ਦੇ ਉੱਤੇ ਲੁਧਿਆਣੇ ਦੇ ਵਿੱਚ ਮਾਮਲਾ ਦਰਜ ਸੀ ਕਿ ਲੁੱਟ ਖੋਹ ਕਰਦਾ ਹੈ। ਇਸ ਤੋਂ ਇਲਾਵਾ ਜਿਹੜਾ ਦੂਸਰਾ ਨੌਜਵਾਨ ਕੁਰੂਕਸ਼ੇਤਰ ਦਾ ਗ੍ਰਿਫਤਾਰ ਕੀਤਾ ਗਿਆ, ਇਸ ਦੇ ਉੱਤੇ ਪੋਸਕੋ ਐਕਟ ਦੇ ਤਹਿਤ ਮਾਮਲਾ ਦਰਜ ਹੈ। ਪੋਸਕੋ ਐਕਟ ਦੀ ਗੱਲ ਕਰੀਏ ਤਾਂ ਸਭ ਤੋਂ ਗੰਭੀਰ ਇਲਜ਼ਾਮ ਜਿਹੜਾ ਨੇ ਪੋਸਕੋ ਐਕਟ ਦੇ ਵਿੱਚ ਲੱਗਦੇ ਨੇ। ਜੇਕਰ ਨਾਬਾਲਗ ਦੇ ਨਾਲ ਕਿਸੇ ਤਰੀਕੇ ਦੀ ਕੋਈ ਗਲਤ ਹਰਕਤ ਕੀਤੀ ਜਾਂਦੀ ਹੈ ਤਾਂ ਪੋਸਕੋ ਐਕਟ ਲੱਗਦਾ ਹੈ। ਪੋਸਕੋ ਐਕਟ ਦੀ ਜੇਕਰ ਗੱਲ ਕਰੀਏ ਤਾਂ ਪੋਸਕੋ ਐਕਟ ਬਣਾਇਆ ਹੀ ਨਾਬਾਲਗਾਂ ਦੀ ਪ੍ਰੋਟੈਕਸ਼ਨ ਦੇ ਲਈ ਗਿਆ ਸੀ। ਤਾਂ ਇਸ ਨੌਜਵਾਨ ਜਿਹੜਾ ਸਾਹਿਲ ਕੁਮਾਰ ਨੌਜਵਾਨ ਕੁਰੂਕਸ਼ੇਤਰ ਦਾ ਦੱਸਿਆ ਜਾ ਰਿਹਾ, ਇਸ ਦੇ ਉੱਤੇ ਨਾਬਾਲਗ ਲੜਕੀ ਦੇ ਨਾਲ ਛੇੜਛਾੜ ਕਰਨ ਤੇ ਉਸ ਤੋਂ ਬਾਅਦ ਉਸ ਨੂੰ ਜਾਨ ਤੋਂ ਮਾਰਨ ਦੀ ਧਮਕੀ ਦੇਣ ਦੇ ਇਲਜ਼ਾਮ ਜਿਹੜਾ ਨੇ ਉਹ ਲੱਗੇ ਨੇ। ਤੇ ਉਸ ਤੋਂ ਬਾਅਦ ਲਗਾਤਾਰ ਇਹ ਦੋਵੇਂ ਨੌਜਵਾਨ ਫਰਾਰ ਦੱਸੇ ਜਾ ਰਹੇ ਸੀ। ਪੁਲਿਸ ਇਹਨਾਂ ਦੀ ਲਗਾਤਾਰ ਭਾਲ ਕਰ ਰਹੀ ਸੀ ਤੇ ਜਦੋਂ ਇਹ ਨੌਜਵਾਨ ਕੱਲ ਵਾਪਸ ਆਉਂਦੇ ਨੇ ਤਾਂ ਇਹਨਾਂ ਦੀ ਸੂਚੀ ਜਿਹੜੀ ਹੈ ਉਹ ਸਵੇਰੇ ਜਾਰੀ ਕਰ ਦਿੱਤੀ ਜਾਂਦੀ ਹੈ। ਜਿਹੜੇ ਭਾਰਤੀ ਨਾਗਰਿਕ ਵਾਪਸ ਆ ਰਹੇ ਹੁੰਦੇ ਨੇ ਤਾਂ ਸਭ ਦੇ ਦਰਮਿਆਨ ਜਦੋਂ ਪੁਲਿਸ ਨੂੰ ਇਸ ਚੀਜ਼ ਦੀ ਪੁਸ਼ਟੀ ਹੋ ਜਾਂਦੀ ਹੈ ਕਿ ਉਹੀ ਨੌਜਵਾਨ ਨੇ ਜਿਨ੍ਹਾਂ ਦੇ ਉੱਤੇ ਮਾਮਲਾ ਦਰਜ ਨੇ ਤੇ ਇਹਨਾਂ ਨੂੰ ਗ੍ਰਿਫਤਾਰ ਜਿਹੜਾ ਕਰ ਲਿਆ ਜਾਂਦਾ ਹੈ। ਜੇਕਰ ਗੱਲ ਲੁਧਿਆਣੇ ਵਾਲੇ ਨੌਜਵਾਨ ਦੀ ਕਰੀਏ ਤਾਂ ਲੁਧਿਆਣੇ ਦੇ ਨੌਜਵਾਨ ਦੀ ਗ੍ਰਿਫਤਾਰੀ ਜਿਹੜੀ ਹੈ ਉਹ ਅੱਜ ਸਵੇਰੇ ਕੀਤੀ ਜਾਂਦੀ ਹੈ, ਜਦੋਂ ਉਹ ਆਪਣੇ ਘਰ ਪਹੁੰਚ ਜਾਂਦਾ ਹੈ। ਤਾਂ ਲੁਧਿਆਣੇ ਜਦੋਂ ਪਹੁੰਚਦਾ ਹੈ ਤਾਂ ਘਰ ਦੇ ਵਿੱਚ ਇੱਕ ਵਿਆਹ ਸਮਾਗਮ ਚੱਲ ਰਿਹਾ ਹੁੰਦਾ ਹੈ ਤੇ ਉਸ ਵਿਆਹ ਸਮਾਗਮ ਦੇ ਵਿੱਚ ਜਿਹੜਾ ਉਸ ਨੌਜਵਾਨ ਦੀ ਗ੍ਰਿਫਤਾਰੀ ਪੰਜਾਬ ਪੁਲਿਸ ਦੇ ਵੱਲੋਂ ਕਰ ਲਈ ਜਾਂਦੀ ਹੈ। ਲੁਧਿਆਣਾ ਪੁਲਿਸ ਉਸ ਨੂੰ ਗ੍ਰਿਫਤਾਰ ਕਰ ਲੈਂਦੀ ਹੈ। ਤੇ ਜੇਕਰ ਹਰਿਆਣੇ ਦੇ ਨੌਜਵਾਨ ਸਾਹਿਲ ਦੀ ਗੱਲ ਕਰੀਏ ਤਾਂ ਹਰਿਆਣੇ ਦੇ ਨੌਜਵਾਨ ਸਾਹਿਲ ਨੂੰ ਜਿਹੜਾ ਹੈ ਹਰਿਆਣਾ ਦੀ ਪੁਲਿਸ Amritsar Airport ਤੇ ਲੈਂਡ ਹੁੰਦੇ ਹੀ ਗ੍ਰਿਫਤਾਰ ਕਰ ਲੈਂਦੀ ਹੈ। ਬੇਹੱਦ ਗੰਭੀਰ ਇਲਜ਼ਾਮ ਜਿਹੜਾ ਨੇ ਉਹ ਹਰਿਆਣੇ ਦੇ ਨੌਜਵਾਨ ਦੇ ਉੱਤੇ ਚੱਲਦੇ ਨੇ। ਪੋਸਕੋ ਐਕਟ ਦੇ ਤਹਿਤ ਉਸ ਨੌਜਵਾਨ ਦੇ ਉੱਤੇ ਮਾਮਲਾ ਦਰਜ ਹੈ। ਨੌਜਵਾਨ ਦੇ ਉੱਤੇ ਇਲਜ਼ਾਮ ਨੇ ਕਿ ਇਸ ਨੌਜਵਾਨ ਦੇ ਵੱਲੋਂ ਨਾਬਾਲਗ ਲੜਕੀ ਦੇ ਨਾਲ ਛੇੜਛਾੜ ਕੀਤੀ ਗਈ ਤੇ ਉਸ ਤੋਂ ਬਾਅਦ ਜਦੋਂ ਇਸ ਲੜਕੀ ਦੇ ਵੱਲੋਂ ਇਸ ਚੀਜ਼ ਦਾ ਵਿਰੋਧ ਕੀਤਾ ਗਿਆ ਜਾਂ ਇਸ ਲੜਕੀ ਨੇ ਇਸ ਖਿਲਾਫ ਆਵਾਜ਼ ਉਠਾਉਣ ਦੀ ਕੋਸ਼ਿਸ਼ ਕੀਤੀ ਤਾਂ ਸਾਹਿਲ ਕੁਮਾਰ ਜਿਹੜਾ ਹਰਿਆਣੇ ਦਾ ਨੌਜਵਾਨ ਹੈ ਕੁਰੂਕਸ਼ੇਤਰ ਦਾ, ਉਸ ਦੇ ਵੱਲੋਂ ਉਸ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਜਿਹੜੀਆਂ ਨੇ ਉਹ ਦਿੱਤੀਆਂ ਗਈਆਂ ਨੇ। ਤਾਂ ਬੇਹੱਦ ਸੰਵੇਦਨਸ਼ੀਲ ਮਾਮਲਾ ਜਿਹੜਾ ਉਹ ਬਣ ਜਾਂਦਾ ਹੈ। ਇਸ ਤੋਂ ਇਲਾਵਾ ਜੇਕਰ ਕੱਲ੍ਹ ਦੀ ਗੱਲ ਕੀਤੀ ਜਾਵੇ, ਯਾਨੀ ਕਿ 16 ਫਰਵਰੀ ਦੀ, ਤਾਂ ਕੱਲ੍ਹ ਵੀ ਰਾਜਪੁਰਾ ਦੇ ਦੋ ਨੌਜਵਾਨ ਜਿਹੜਾ ਨੇ ਪੁਲਿਸ ਦੇ ਵੱਲੋਂ Amritsar Airport ਤੋਂ ਹੀ ਗ੍ਰਿਫਤਾਰ ਕਰ ਲਏ ਜਾਂਦੇ ਨੇ। ਉਹਨਾਂ ਨੂੰ ਘਰ ਵੀ ਨਹੀਂ ਭੇਜਿਆ ਜਾਂਦਾ। ਤਾਂ ਉਸ ਤੋਂ ਬਾਅਦ ਉਹਨਾਂ ਨੂੰ ਕੱਲ੍ਹ ਦੇਰ ਸ਼ਾਮ ਰਾਜਪੁਰਾ ਦੀ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਂਦਾ ਹੈ। ਦੋਵਾਂ ਨੌਜਵਾਨਾਂ ਦੇ ਉੱਤੇ, ਪ੍ਰਦੀਪ ਸਿੰਘ ਤੇ ਸੰਦੀਪ ਸਿੰਘ ਦੇ ਉੱਤੇ ਕਤਲ ਦਾ ਮਾਮਲਾ ਦਰਜ ਸੀ। ਸਾਲ 2023 ਦਾ ਉਹ ਮਾਮਲਾ ਸੀ ਜਦੋਂ ਇੱਕ ਰੇਹੜੀ ਦੇ ਉੱਤੇ, ਫਾਸਟ ਫੂਡ ਦੀ ਰੇਹੜੀ ਦੇ ਉੱਤੇ ਇਹਨਾਂ ਦੀ ਇੱਕ ਨਾਰਮਲ ਗੱਲ ਹੁੰਦੀ ਹੈ ਤੇ ਉਸ ਤੋਂ ਬਾਅਦ ਮਾਮਲਾ ਇੱਥੇ ਤੱਕ ਪਹੁੰਚ ਜਾਂਦਾ ਹੈ ਕਿ ਇੱਕ ਨੌਜਵਾਨ ਦਾ ਕਤਲ ਹੋ ਜਾਂਦਾ ਹੈ। ਤੇ ਇਹ ਦੋਵੇਂ ਨੌਜਵਾਨ ਉਸ ਪੂਰੇ ਮਾਮਲੇ ਦੇ ਵਿੱਚ ਭਗੌੜੇ ਕਰਾਰ ਦੇ ਦਿੱਤੇ ਗਏ ਸੀ ਪੁਲਿਸ ਦੇ ਵੱਲੋਂ। ਤਾਂ ਜਿਹੜੀ ਲਿਸਟ 15 ਫਰਵਰੀ ਨੂੰ ਆਉਂਦੀ ਹੈ ਤਾਂ ਉਸ ਦੇ ਵਿੱਚ ਪ੍ਰਦੀਪ ਦਾ ਨਾਮ 50 ਨੰਬਰ ਦੇ ਉੱਤੇ ਲਿਖਿਆ ਹੁੰਦਾ ਹੈ ਤੇ ਜਿਹੜਾ ਸੰਦੀਪ ਹੈ ਉਸ ਦਾ ਨਾਮ 94ਵੇਂ ਨੰਬਰ ਤੇ ਲਿਖਿਆ ਹੁੰਦਾ ਹੈ। ਤੇ ਪੁਲਿਸ ਇਸ ਦੀ ਪੁਸ਼ਟੀ ਤੋਂ ਬਾਅਦ ਦੋਵੇਂ ਨੌਜਵਾਨ ਜਦੋਂ Amritsar Airport ਤੇ ਲੈਂਡ ਕਰਦੇ ਨੇ ਤਾਂ ਪੁੱਛਗਿੱਛ ਤੋਂ ਬਾਅਦ ਇਹਨਾਂ ਨੂੰ ਅਰੈਸਟ ਕਰ ਲਿਆ ਜਾਂਦਾ ਹੈ। ਤੇ ਇਸੇ ਤਰੀਕੇ ਜਿਹੜਾ ਜਹਾਜ਼ ਕੱਲ੍ਹ ਉਤਰਦਾ ਹੈ ਤਾਂ ਇਸ ਦੇ ਵਿੱਚ ਵੀ ਜਿਹੜਾ ਗੁਰਵਿੰਦਰ ਸਿੰਘ ਨਾਮ ਦਾ ਇੱਕ ਨੌਜਵਾਨ ਹੈ ਜਿਹੜਾ ਲੁਧਿਆਣੇ ਦੇ ਨਾਲ ਸੰਬੰਧਿਤ ਹੈ ਤੇ ਦੂਸਰਾ ਨੌਜਵਾਨ ਸਾਹਿਲ ਕੁਮਾਰ ਜਿਹੜਾ ਹਰਿਆਣੇ ਦੇ ਨਾਲ ਸੰਬੰਧਿਤ ਹੈ, ਇਹ ਦੋਵਾਂ ਦੀ ਗ੍ਰਿਫਤਾਰੀ ਜਿਹੜੀ ਹੈ ਹੋ ਜਾਂਦੀ ਹੈ। ਲੁਧਿਆਣੇ ਦਾ ਨੌਜਵਾਨ ਜਦੋਂ ਆਪਣੇ ਘਰ ਪਹੁੰਚਦਾ ਹੈ ਤਾਂ ਉਸ ਤੋਂ ਬਾਅਦ ਉਸ ਦੀ ਗ੍ਰਿਫਤਾਰੀ ਹੁੰਦੀ ਹੈ ਤੇ ਜਿਹੜਾ ਦੂਸਰਾ ਨੌਜਵਾਨ ਹੈ ਸਾਹਿਲ ਕੁਮਾਰ, ਉਹਨੂੰ Amritsar Airport ਤੋਂ ਹੀ ਅਰੈਸਟ ਜਿਹੜਾ ਪੁਲਿਸ ਦੇ ਵੱਲੋਂ ਕਰ ਲਿਆ ਜਾਂਦਾ ਹੈ। ਅਰੈਸਟ ਕੀਤੇ ਗਏ ਨੌਜਵਾਨਾਂ ਦੇ ਉੱਤੇ, ਇੱਕ ਦੇ ਉੱਤੇ ਜਿਹੜਾ ਲੁਧਿਆਣੇ ਨਾਲ ਸੰਬੰਧਿਤ ਹੈ ਉਸ ਦੇ ਉੱਤੇ ਸਨੈਚਿੰਗ, ਲੁੱਟ ਖੋਹ ਦੇ ਮਾਮਲੇ ਦਰਜ ਨੇ ਤੇ ਦੂਸਰਾ ਨੌਜਵਾਨ ਸਾਹਿਲ ਕੁਮਾਰ ਜਿਹੜਾ ਹਰਿਆਣੇ ਦੇ ਵਿੱਚ ਅਰੈਸਟ ਕੀਤਾ ਗਿਆ, ਹਰਿਆਣੇ ਦਾ ਰਹਿਣ ਵਾਲਾ ਹੈ, ਜਿਹੜਾ Amritsar Airport ਤੋਂ ਅਰੈਸਟ ਕੀਤਾ ਗਿਆ ਸਾਹਿਲ ਕੁਮਾਰ, ਉਸ ਦੇ ਉੱਤੇ ਪੋਸਕੋ ਐਕਟ ਦੇ ਤਹਿਤ ਮਾਮਲਾ ਜਿਹੜਾ ਉਹ ਦਰਜ ਹੈ। ਉਸ ਦੇ ਉੱਤੇ ਇਲਜ਼ਾਮ ਨੇ ਕਿ ਨਾਬਾਲਗ ਲੜਕੀ ਦੇ ਨਾਲ ਇਸ ਦੇ ਵੱਲੋਂ ਛੇੜਛਾੜ ਕੀਤੀ ਗਈ ਤੇ ਉਸ ਨੂੰ ਜਾਨ ਤੋਂ ਮਾਰਨ ਦੀ ਧਮਕੀ ਇਸ ਨੌਜਵਾਨ ਦੇ ਵੱਲੋਂ ਦਿੱਤੀ ਗਈ। ਦੋਵੇਂ ਨੌਜਵਾਨਾਂ ਦੀ ਭਾਲ ਪੁਲਿਸ ਪਿਛਲੇ ਲੰਬੇ ਚਿਰ ਤੋਂ ਕਰਦੀ ਹੈ, ਜਿਸ ਤੋਂ ਬਾਅਦ ਇਹ ਦੋਵੇਂ ਵਿਦੇਸ਼ ਜਾਣ ਦਾ ਰੁਖ ਅਪਣਾਉਂਦੇ ਨੇ ਤੇ ਵਿਦੇਸ਼ ਤੋਂ ਜਦੋਂ ਇਹਨਾਂ ਨੂੰ America ਪਹੁੰਚਣ ਤੋਂ ਬਾਅਦ Deport ਕੀਤਾ ਜਾਂਦਾ ਹੈ ਤਾਂ Deport ਹੋ ਕੇ ਜਦੋਂ ਵਾਪਸ ਪਰਤਦੇ ਨੇ ਤਾਂ ਇਹਨਾਂ ਨੂੰ ਗ੍ਰਿਫਤਾਰ ਜਿਹੜਾ ਪੁਲਿਸ ਦੇ ਵੱਲੋਂ ਕਰ ਲਿਆ ਜਾਂਦਾ ਹੈ। ਦੋਵਾਂ ਦੀ ਅਦਾਲਤ ਦੇ ਵਿੱਚ ਪੇਸ਼ੀ ਜਿਹੜੀ ਉਹ ਵੀ ਕਰਾ ਦਿੱਤੀ ਗਈ ਹੈ। ਹੁਣ ਕੁੱਲ ਮਿਲਾ ਕੇ ਜੇਕਰ Deport ਹੋ ਕੇ ਆਏ ਨੌਜਵਾਨਾਂ ਦੀ ਗੱਲ ਕਰੀਏ ਤਾਂ ਉਹਨਾਂ ਦੇ ਵਿੱਚੋਂ 4 ਨੌਜਵਾਨਾਂ ਦੀ ਗ੍ਰਿਫਤਾਰੀ ਹੁਣ ਤੱਕ ਜਿਹੜੀ ਆ ਕੀਤੀ ਜਾ ਚੁੱਕੀ ਹੈ।
ਸਿਰਫ ਪਹਿਲਾ ਜਹਾਜ਼ ਜਿਹੜਾ ਉਤਰਦਾ, ਜਿਸ ਦੇ ਵਿੱਚ 104 ਭਾਰਤੀ ਨਾਗਰਿਕ ਹੁੰਦੇ ਨੇ, ਜਿਹਦੇ ਵਿੱਚੋਂ 30 ਨੌਜਵਾਨ ਪੰਜਾਬ ਦੇ ਨਾਲ ਸੰਬੰਧਿਤ ਹੁੰਦੇ ਨੇ। ਸਿਰਫ ਉਹੀ ਨੌਜਵਾਨ ਨੇ, ਉਹੀ ਇੱਕ ਜਿਹੜਾ ਇੱਕ ਕਹਿ ਦਈਏ ਤਾਂ ਇੱਕ ਬੈਚ ਹੈ ਜਿਸ ਦੇ ਵਿੱਚ ਕਿਸੇ ਵੀ ਤਰੀਕੇ ਦੀ ਕਾਰਵਾਈ ਨਹੀਂ ਕੀਤੀ ਗਈ। ਤੇ ਉਸ ਤੋਂ ਬਾਅਦ ਜਿਹੜੇ ਦੋ ਜਹਾਜ਼ ਆਏ ਨੇ, ਚਾਹੇ ਉਹ 15 ਫਰਵਰੀ ਵਾਲੇ ਜਹਾਜ਼ ਦੀ ਗੱਲ ਕੀਤੀ ਜਾਵੇ ਜਾਂ 16 ਫਰਵਰੀ ਵਾਲੇ ਜਹਾਜ਼ ਦੀ, ਤਾਂ ਦੋਵਾਂ ਜਹਾਜ਼ਾਂ ਦੇ ਵਿੱਚੋਂ ਦੋ ਦੋ ਨੌਜਵਾਨ, ਕੁੱਲ ਮਿਲਾ ਕੇ 4 ਨੌਜਵਾਨਾਂ ਦੇ ਉੱਤੇ ਕਾਰਵਾਈ ਜਿਹੜੀ ਆ ਪੁਲਿਸ ਵੱਲੋਂ ਕੀਤੀ ਗਈ ਹੈ। ਪਰਸੋਂ ਵਾਲੇ ਜਹਾਜ਼ ਦੇ ਵਿੱਚ, ਯਾਨੀ ਕਿ 15 ਫਰਵਰੀ ਵਾਲੇ ਜਹਾਜ਼ ਦੇ ਵਿੱਚ ਦੋ ਨੌਜਵਾਨ ਜਿਹੜੇ ਨੇ ਪੰਜਾਬ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤੇ ਗਏ। ਪ੍ਰਦੀਪ ਸਿੰਘ ਤੇ ਸੰਦੀਪ ਸਿੰਘ ਨਾਮ ਦੇ ਦੋਵੇਂ ਨੌਜਵਾਨ ਰਾਜਪੁਰਾ ਜ਼ਿਲ੍ਹੇ ਦੇ ਨਾਲ ਸੰਬੰਧਿਤ ਨੇ। ਜੇ ਰਾਜਪੁਰਾ ਦੇ ਉੱਤੇ, ਰਾਜਪੁਰਾ ਦੇ ਰਹਿਣ ਵਾਲੇ ਨੇ, ਦੋਵਾਂ ਦੇ ਉੱਤੇ ਰਾਜਪੁਰਾ ਦੇ ਵਿੱਚ ਕਤਲ ਦਾ ਮਾਮਲਾ ਜਿਹੜਾ ਹੈ ਉਹ ਚੱਲ ਰਿਹਾ ਹੈ, ਜਿਨ੍ਹਾਂ ਨੂੰ ਪਟਿਆਲਾ ਪੁਲਿਸ ਦੇ ਵੱਲੋਂ ਗ੍ਰਿਫਤਾਰ ਜਿਹੜਾ ਕੀਤਾ ਜਾਂਦਾ ਹੈ। ਤੇ ਜੇਕਰ ਅੱਜ ਕੱਲ੍ਹ ਦੀ ਗੱਲ ਕਰੀਏ 16 ਫਰਵਰੀ ਦੀ, ਤਾਂ ਇੱਕ ਲੁਧਿਆਣੇ ਦਾ ਤੇ ਇੱਕ ਕੁਰੂਕਸ਼ੇਤਰ ਦਾ ਨੌਜਵਾਨ ਹੈ। ਇਹ ਦੋਵੇਂ ਨੌਜਵਾਨਾਂ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਜਾਂਦਾ ਹੈ। ਲੁਧਿਆਣੇ ਵਾਲੇ ਨੌਜਵਾਨ ਨੂੰ ਪੰਜਾਬ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਜਾਂਦਾ ਹੈ। ਇਸ ਦੇ ਉੱਤੇ ਇਲਜ਼ਾਮ ਨੇ ਕਿ ਇਸ ਦੇ ਵੱਲੋਂ ਸਨੈਚਿੰਗ ਜਿਹੜੀ ਆ ਉਹ ਕੀਤੀ ਜਾਂਦੀ ਸੀ, ਲੁੱਟ ਖੋਹ ਦਾ ਮਾਮਲਾ ਇਸ ਨੌਜਵਾਨ ਤੇ ਦਰਜ ਹੈ। ਤੇ ਦੂਸਰੇ ਨੌਜਵਾਨ ਸਾਹਿਲ ਕੁਮਾਰ ਜਿਹੜਾ ਹਰਿਆਣੇ ਦਾ ਰਹਿਣ ਵਾਲਾ ਹੈ, ਉਸ ਦੇ ਉੱਤੇ ਪੋਸਕੋ ਐਕਟ ਦੇ ਤਹਿਤ ਮਾਮਲਾ ਜਿਹੜਾ ਉਹ ਦਰਜ ਹੈ। ਪੋਸਕੋ ਐਕਟ ਬੱਚਿਆਂ ਦੀ ਸੇਫਟੀ ਦੇ ਲਈ ਬਣਾਇਆ ਗਿਆ ਐਕਟ ਹੈ, ਜਿਸ ਦੇ ਵਿੱਚ ਨਾਬਾਲਿਗ ਬੱਚਿਆਂ ਦੀ ਸੁਰੱਖਿਆ ਦੇ ਲਈ ਇਹ ਪੂਰਾ ਐਕਟ ਬਣਾਇਆ ਗਿਆ ਸੀ। ਤੇ ਇਸ ਦੇ ਉੱਤੇ ਇਲਜ਼ਾਮ ਨੇ ਕਿ ਇਸ ਦੇ ਵੱਲੋਂ ਨਾਬਾਲਗ ਬੱਚੀ ਦੇ ਨਾਲ ਛੇੜਛਾੜ ਕੀਤੀ ਗਈ ਤੇ ਉਸ ਤੋਂ ਬਾਅਦ ਉਸ ਲੜਕੀ ਨੂੰ ਜਾਨ ਤੋਂ ਮਾਰਨ ਦੀਆਂ ਧਮਕੀਆਂ ਜਿਹੜੀਆਂ ਨੇ ਇਸ ਨੌਜਵਾਨ ਸਾਹਿਲ ਕੁਮਾਰ ਦੇ ਵੱਲੋਂ ਦਿੱਤੀਆਂ ਗਈਆਂ ਤੇ ਹੁਣ ਦੋਵੇਂ ਹੀ ਨੌਜਵਾਨ ਪੁਲਿਸ ਹਿਰਾਸਤ ਦੇ ਵਿੱਚ ਨੇ। ਇਸ ਬਾਬਤ ਹੋਰ ਗੱਲਬਾਤ ਕਰਾਂਗੇ, ਮੇਰੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ ਮੇਰੇ ਸਹਿਯੋਗੀ ਸੁਖਬੀਰ ਸਿੰਘ ਸ਼ੇਰਗਿੱਲ। ਸੁਖਬੀਰ, ਕੀ ਕੁਝ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ ਜਿਹੜੇ ਦੋ ਨੌਜਵਾਨ ਹੋਰ ਪੰਜਾਬ ਪੁਲਿਸ ਦੇ ਵੱਲੋਂ ਅਰੈਸਟ ਕੀਤੇ ਗਏ ਨੇ, ਇੱਕ ਹਰਿਆਣੇ ਦਾ ਤੇ ਇੱਕ ਲੁਧਿਆਣੇ ਦਾ?
ਬਿਲਕੁਲ, ਜਿਸ ਤਰੀਕੇ ਦੇ ਨਾਲ ਵਿਵੇਕ ਲਗਾਤਾਰ ਲੋਕਾਂ ਦੀ ਜਾਂ ਫਿਰ ਕਹਿ ਲਈਏ ਦੁਨੀਆ ਪੱਧਰ ਤੋਂ ਨਜ਼ਰ ਬਣੀ ਹੋਈ ਸੀ ਕਿ ਭਾਰਤ ਦੇ ਵਿੱਚ ਕੀ ਕੁਝ ਚੱਲ ਰਿਹਾ, ਕਿਸ ਤਰੀਕੇ ਦੇ ਨਾਲ ਡੈਪੂਟੇਸ਼ਨ ਜਿਹੜੀ ਹੈ ਉਸ ਦੇ ਜਹਾਜ਼ ਭਰ ਭਰ ਕੇ ਭਾਰਤ ਨੂੰ, ਪੰਜਾਬ ਨੂੰ ਭੇਜੇ ਜਾ ਰਹੇ ਨੇ। ਇਸ ਵਕਤ ਜਿਹੜੀਆਂ ਜਾਣਕਾਰੀਆਂ ਨਿਕਲ ਕੇ ਸਾਹਮਣੇ ਆਈਆਂ ਨੇ, ਜਿਵੇਂ ਤੁਸੀਂ ਵੀ ਇਹ ਜਾਣਕਾਰੀਆਂ ਦੇ ਰਹੇ ਹੋ ਕਿ ਦੋ ਨੌਜਵਾਨ ਜਿਹੜੇ ਫੜੇ ਗਏ ਨੇ, ਬੀਤੇ ਕੱਲ ਵੀ ਕਾਰਵਾਈਆਂ ਹੋਈਆਂ, ਪਰ ਇਹ ਸਾਰੀਆਂ ਸਥਿਤੀਆਂ ਦੇ ਵਿੱਚ ਗੰਭੀਰ ਗੱਲ ਇਹ ਹੈ ਕਿ ਇਹਨਾਂ ਦੇ ਵੱਲੋਂ ਇੱਥੋਂ ਉਸ ਤਰੀਕੇ ਦੇ ਨਾਲ ਇੱਕ ਤਾਂ ਜਾਇਆ ਨਹੀਂ ਗਿਆ ਕਿ ਜਿਵੇਂ ਜਾਣਾ ਚਾਹੀਦਾ ਸੀ ਕਾਨੂੰਨੀ ਪ੍ਰਕਿਰਿਆ ਦੇ ਤਹਿਤ, ਦੂਸਰਾ ਇਹਨਾਂ ਦੇ ਵੱਲੋਂ ਇੱਥੋਂ ਇਦਾਂ ਦੀਆਂ ਗਤੀਵਿਧੀਆਂ ਕਰਕੇ ਭੱਜਿਆ ਗਿਆ ਸੀ। 2 ਨੰਬਰ ਦੇ ਪਾਸਪੋਰਟ ਬਣਾ ਕੇ, ਫੇਕ ਪਾਸਪੋਰਟ ਬਣਾ ਕੇ, ਤਮਾਮ ਡਾਕੂਮੈਂਟਸ ਜਿਹੜੇ ਨੇ ਉਹ ਫੇਕ ਬਣਾ ਕੇ ਇਹਨਾਂ ਦੇ ਵੱਲੋਂ ਇੱਥੋਂ ਵਿਦੇਸ਼ ਕੂਚ ਕੀਤਾ ਗਿਆ ਸੀ। ਹੁਣ ਪਹਿਲਾਂ ਗੱਲ ਕਰਦੇ ਹਾਂ ਲੁਧਿਆਣੇ ਦਾ ਜਿਹੜਾ ਨੌਜਵਾਨ ਹੈ ਗੁਰਵਿੰਦਰ ਸਿੰਘ, ਉਸ ਦੀ ਗੱਲ ਕਰਦੇ ਹਾਂ। ਉਹਦੇ ਪਿਤਾ ਨੇ ਜਿਹੜੇ ਉਹ ਸੀਨੀਅਰ ਕਾਂਸਟੇਬਲ ਨੇ, ਬਸਤੀ ਜੋਧੇਵਾਲਾ ਦੇ ਵਿੱਚ ਉਹ ਡਿਊਟੀ ਨਿਭਾ ਰਹੇ ਨੇ ਤੇ 26 ਸਾਲ ਦੀ ਇਸ ਦੀ ਉਮਰ ਹੈ। 26 ਦਸੰਬਰ 2021 ਨੂੰ ਇਹਦੇ ਉੱਪਰ ਪਹਿਲਾ ਮਾਮਲਾ ਦਰਜ ਹੁੰਦਾ ਹੈ ਕਿ ਇਸ ਦੇ ਵੱਲੋਂ ਚੈਨ ਸਨੈਚਿੰਗ ਕੀਤੀ ਗਈ ਤੇ ਲੋਕਾਂ ਦੇ ਨਾਲ ਮਾਰ ਕੁਟਾਈ ਦੇ ਵੀ ਬਹੁਤ ਸਾਰੇ ਮਾਮਲੇ ਜਿਹੜੇ ਉਹ ਨਿਕਲ ਕੇ ਸਾਹਮਣੇ ਆਏ। ਉਸ ਤੋਂ ਬਾਅਦ ਸੁਭਾਵਿਕ ਹੈ ਕਿ ਇਸ ਦੇ ਵੱਲੋਂ ਆਪਣਾ ਬਚਾਅ ਕਰਨਾ ਸ਼ੁਰੂ ਕਰ ਦਿੱਤਾ ਗਿਆ, ਇੱਧਰ ਉੱਧਰ ਹੋ ਕੇ ਦਿਨ ਕੱਟੀ ਕਰਨੀ ਸ਼ੁਰੂ ਕਰ ਦਿੱਤੀ ਗਈ। ਪਰ ਅਖੀਰ ਜਦੋਂ ਪੁਲਿਸ ਦਾ ਸ਼ਿਕੰਜਾ ਜਿਹੜਾ ਸੀ ਉਹ ਲਗਾਤਾਰ ਇਹਦੇ ਵੱਲ ਨੂੰ ਵਾਧਾ ਇਹਨੂੰ ਦਿਖਾਈ ਦਿੱਤਾ, ਮਹਿਸੂਸ ਹੋਇਆ ਕਿ ਇੱਥੇ ਤਾਂ ਹੁਣ ਰਹਿਣਾ ਸੇਫ ਕਰ ਦਿੱਤਾ ਕਿ ਇਹਦੇ ਉੱਪਰ ਬਕਾਇਦਾ 3 ਮੁਕੱਦਮੇ ਜਿਹੜੇ ਸੀ ਉਹ ਦਰਜ। ਵੱਡੀ ਗੱਲ ਇਹ ਹੈ ਕਿ ਪੰਜਾਬ ਪੁਲਿਸ ਦੇ ਵੱਲੋਂ ਜਦੋਂ ਉਧਰੋਂ ਹੱਥਕੜੀਆਂ ਲਾ ਕੇ Amritsar Airport ਤੇ ਉਤਰੇ ਨੇ, ਉਸੇ ਵਕਤ ਇਸ ਨੂੰ ਗ੍ਰਿਫਤਾਰ ਕਰਕੇ ਤੇ ਲੁਧਿਆਣਾ ਦੇ ਵਿੱਚ ਲਿਆਂਦਾ ਗਿਆ ਤੇ ਲੁਧਿਆਣਾ ਦੇ ਇਸ ਹੁਣ ਪੁਲਿਸ ਸਟੇਸ਼ਨ ਦੇ ਉੱਪਰ ਉਹਨਾਂ ਦੇ ਕੋਲੋਂ ਪੁੱਛ ਪੜਤਾਲ ਹੋ ਰਹੀ ਹੈ। ਕੋਰਟ ਦੇ ਸਾਹਮਣੇ ਪੇਸ਼ ਕੀਤਾ ਗਿਆ, ਜੱਜ ਸਾਹਿਬਾਨ ਦੇ ਸਾਹਮਣੇ ਪੇਸ਼ ਕੀਤਾ ਗਿਆ ਤੇ ਰਿਮਾਂਡ ਦੀ ਮੰਗ ਜਿਹੜੀ ਆ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ। ਪਰ ਇਹ ਸਭ ਦੇ ਦਰਮਿਆਨ ਵੱਡੀ ਗੱਲ ਇਹ ਹੈ ਕਿ ਉਹਨਾਂ ਨੌਜਵਾਨਾਂ ਦੇ ਕਹਿ ਲਈਏ ਕਿ ਪਰਦੇ ਫਾਸ਼ ਹੋ ਰਹੇ ਨੇ, ਜਿਨ੍ਹਾਂ ਦੇ ਵੱਲੋਂ ਇਹ ਕਹਿ ਕੇ ਨਹੀਂ ਹਮਦਰਦੀ ਲਈ ਜਾ ਸਕਦੀ ਕਿ ਭਾਈ ਉਹ ਇੱਥੋਂ ਗਏ ਨੇ, ਉਧਰ ਧੱਕਾ ਹੋ ਗਿਆ, ਸਰਕਾਰ ਦੇ ਵੱਲੋਂ ਉਹਨਾਂ ਨੂੰ ਰੱਖਿਆ ਨਹੀਂ ਗਿਆ, ਰੱਖ ਰਖਾਵ ਦੀਆਂ ਨੀਤੀਆਂ ਪੰਜਾਬ ਸਰਕਾਰ ਦੇ ਵੱਲੋਂ ਨਹੀਂ ਹੁੰਦੀਆਂ, ਨਹੀਂ ਕੀਤੀਆਂ ਗਈਆਂ। ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਕਿਤੇ ਨਾ ਕਿਤੇ ਇਦਾਂ ਦੇ ਕੇਸ ਜਦੋਂ ਸਾਹਮਣੇ ਆਉਂਦੇ ਨੇ ਤਾਂ ਸਪਸ਼ਟ ਰੂਪ ਦੇ ਵਿੱਚ ਜਾਣਕਾਰੀ ਨਿਕਲ ਕੇ ਸਾਹਮਣੇ ਆਉਂਦੀ ਹੈ ਕਿ ਭਾਈ ਇਹਨਾਂ ਨੌਜਵਾਨਾਂ ਦੇ ਵੱਲੋਂ ਇੱਥੇ ਵੀ ਬਹੁਤ ਸਾਰੀਆਂ ਗਤੀਵਿਧੀਆਂ ਐਸੀਆਂ ਕੀਤੀਆਂ ਗਈਆਂ ਜਿਹੜੀਆਂ ਕਿ ਇਹਨਾਂ ਨੂੰ ਹੁਣ America ਦੇ ਵਿੱਚੋਂ ਤਾਂ ਵਾਪਸ ਭੇਜ ਦਿੱਤਾ ਗਿਆ, ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਵੀ ਇਹਨਾਂ ਨੂੰ ਤੰਗੀਆਂ ਤਰੁੱਟੀਆਂ ਦਾ ਸਾਹਮਣਾ ਕਰਨਾ ਪਵੇਗਾ। ਹੁਣ ਦੂਸਰਾ ਨੌਜਵਾਨ ਜਿਹੜਾ ਕੁਰੂਕਸ਼ੇਤਰ ਦਾ ਹੈ, ਜਿਸ ਦਾ ਨਾਮ ਸਾਹਿਲ ਕੁਮਾਰ ਦੱਸਿਆ ਜਾ ਰਿਹਾ, ਤੇ ਇਹਦੇ ਵੱਲੋਂ ਇੱਕ ਨਾਬਾਲਿਗ ਬੱਚੀ ਦੇ ਨਾਲ ਛੇੜਖਾਨੀ ਕੀਤੀ ਗਈ ਸੀ ਤੇ ਛੇੜਖਾਨੀ ਕਰਕੇ ਉਸ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਗਈਆਂ ਕਿ ਭਾਈ ਜੇਕਰ ਤੇਰੇ ਵੱਲੋਂ ਤੇਰੇ ਪਰਿਵਾਰ ਨੂੰ ਜਾਂ ਫਿਰ ਆਪਣੇ ਕਿਸੇ ਸਕੇ ਸੰਬੰਧੀ ਨੂੰ ਦੱਸਿਆ ਗਿਆ ਕਿ ਮੇਰੇ ਨਾਲ ਕੀ ਹਰਕਤ ਕੀਤੀ ਹੈ ਤਾਂ ਤੈਨੂੰ ਜਾਨੋਂ ਮਾਰ ਦਿੱਤਾ ਜਾਵੇਗਾ। ਹਾਲਾਂਕਿ ਪਹਿਲਾਂ ਤਾਂ ਪਰਿਵਾਰ ਦੇ ਵੱਲੋਂ ਡਰੇ ਮਹਿਸੂਸ ਕਰਕੇ ਉਹਨਾਂ ਦੇ ਵੱਲੋਂ ਕਿਸੇ ਤਰੀਕੇ ਦੀ ਕੋਈ ਕਾਰਵਾਈ ਨਹੀਂ ਕੀਤੀ ਗਈ, ਪਰ ਕੁਝ ਸਮਾਂ ਪਹਿਲਾਂ ਜਦੋਂ ਪਰਿਵਾਰ ਨੂੰ ਪਤਾ ਲੱਗਾ ਕਿ America ਭੱਜ ਗਿਆ, ਉਸ ਵਕਤ ਮਾਮਲਾ ਜਿਹੜਾ ਉਸ ਤੋਂ ਕੁਝ ਸਮਾਂ ਪਹਿਲਾਂ ਮਾਮਲਾ ਜਿਹੜਾ ਉਹ ਦਰਜ ਕੀਤਾ ਗਿਆ ਸੀ ਤੇ ਇਸ ਦੇ ਵਿੱਚ ਪੋਸਕੋ ਐਕਟ ਦੇ ਤਹਿਤ ਇਹ ਕਾਰਵਾਈਆਂ ਜਿਹੜੀਆਂ ਨੇ ਕੀਤੀਆਂ ਗਈਆਂ ਨੇ। ਏਅਰਪੋਰਟ ਤੋਂ ਡਾਇਰੈਕਟ ਚੱਕ ਲਿਆ ਗਿਆ ਇਹਨੂੰ ਵੀ। ਇਹ ਹਰਿਆਣੇ ਦਾ ਦੱਸਿਆ ਜਾ ਰਿਹਾ, ਕੁਰੂਕਸ਼ੇਤਰ ਦਾ ਦੱਸਿਆ ਜਾ ਰਿਹਾ ਹੈ ਤੇ ਇਸ ਦੇ ਵੱਲੋਂ ਵੀ ਇਦਾਂ ਦੀਆਂ ਹਰਕਤਾਂ ਕੀਤੀਆਂ ਗਈਆਂ ਸੀ, ਜਿਹਦਾ ਕਰਕੇ ਪੁਲਿਸ ਦੇ ਵੱਲੋਂ ਸੁਭਾਵਿਕ ਤੌਰ ਦੇ ਉੱਪਰ ਡਾਟਾ ਤਾਂ ਜਿਹੜਾ ਸ਼ੇਅਰ ਕੀਤਾ ਗਿਆ ਹੈ America ਦੇ ਇਮੀਗ੍ਰੇਸ਼ਨ ਡਿਪਾਰਟਮੈਂਟ ਦੇ ਵੱਲੋਂ, ਉਹ ਭਾਰਤ ਦੇ ਨਾਲ ਸਾਂਝਾ ਕੀਤਾ ਗਿਆ, ਭਾਰਤ ਦੇ ਵੱਖ-ਵੱਖ ਸੂਬਿਆਂ ਦੀ ਪੁਲਿਸ ਦੇ ਨਾਲ ਵੀ ਸਾਂਝਾ ਕੀਤਾ ਗਿਆ। ਹੁਣ ਜਿਹੜਾ ਜਿਹੜਾ ਵੀ ਵਿਅਕਤੀ ਇਸ ਤਰੀਕੇ ਦੇ ਨਾਲ ਕਿਸੇ ਇਦਾਂ ਦੀ ਗਤੀਵਿਧੀ ਦੇ ਵਿੱਚ ਲਿਪਤ ਹੈ, ਉਹਦੇ ਉੱਪਰ ਕਾਰਵਾਈਆਂ ਹੋਣਗੀਆਂ।
ਸੁਖਬੀਰ, ਇੱਕ ਆਪਾਂ ਪਹਿਲੇ ਦਿਨ ਜਿਸ ਦਿਨ ਜਹਾਜ਼ ਪਹਿਲਾ ਲੈਂਡ ਹੋਣਾ ਸੀਗਾ 5 ਫਰਵਰੀ ਨੂੰ, ਆਪਾਂ 4 ਫਰਵਰੀ ਨੂੰ ਵੀ ਇੱਕ ਗੱਲ ਦਾ ਜ਼ਿਕਰ ਕਰਦੇ ਸੀ ਕਿ ਜੇ ਵਧੇਰੀ ਗਿਣਤੀ ਦੇ ਵਿੱਚ ਅਜਿਹੇ ਨੌਜਵਾਨ ਵੀ ਹੋਣੇ ਨੇ ਜਿਨ੍ਹਾਂ ਦੇ ਉੱਤੇ ਪੰਜਾਬ ਦੇ ਵਿੱਚ ਜਾਂ ਸੂਬੇ ਭਰ, ਦੇਸ਼ ਭਰ ਦੇ ਵਿੱਚ ਕਈ ਥਾਵਾਂ ਦੇ ਉੱਤੇ ਮਾਮਲੇ ਦਰਜ ਹੋਣਗੇ, ਉਹਨਾਂ ਦਾ ਨਾਮ ਲਿਸਟ ਦੇ ਵਿੱਚ ਹੋਏਗਾ, ਕ੍ਰਿਮੀਨਲਸ ਦੀ ਕਹਿ ਦਈਏ ਜਾਂ ਫਿਰ ਜਾਂਚ ਦੇ ਵਿੱਚ ਉਹ ਨਾਮ ਹੋਣਗੇ ਤੇ ਇਸ ਸਭ ਤੋਂ ਬਾਅਦ ਕਾਰਵਾਈ ਹੁੰਦੀ ਵੀ ਦਿਖੇਗੀ। ਦੇਖੋ, ਪਹਿਲੇ ਜਹਾਜ਼ ਦੇ ਵਿੱਚ 104 ਨੌਜਵਾਨ ਵਾਪਸ ਆਉਂਦੇ ਨੇ, 30 ਨੌਜਵਾਨ ਪੰਜਾਬ ਦੇ ਹੁੰਦੇ ਨੇ, ਉਹ ਸਾਰੇ ਆਪਦੇ ਆਪਦੇ ਘਰ ਬੈਠੇ ਨੇ। ਉਸ ਤੋਂ ਬਾਅਦ ਜਿਹੜਾ ਦੂਸਰਾ ਜਹਾਜ਼ ਆਉਂਦਾ ਹੈ 15 ਫਰਵਰੀ ਨੂੰ, ਉਸ ਦੇ ਵਿੱਚੋਂ 2 ਨੌਜਵਾਨ ਅਰੈਸਟ ਕਰ ਲਏ ਜਾਂਦੇ ਨੇ, ਸੰਦੀਪ ਸਿੰਘ ਤੇ ਪ੍ਰਦੀਪ ਸਿੰਘ, ਜਿਹੜੇ ਰਾਜਪੁਰਾ ਦੇ ਨਾਲ ਸੰਬੰਧਿਤ ਨੇ, ਕਤਲ ਦਾ ਮਾਮਲਾ ਉਹਨਾਂ ਦੇ ਉੱਤੇ ਚੱਲਦਾ ਹੈ। ਉਸ ਤੋਂ ਬਾਅਦ 16 ਫਰਵਰੀ ਨੂੰ ਤੀਸਰਾ ਜਹਾਜ਼ ਲੈਂਡ ਹੁੰਦਾ ਹੈ, ਉਸ ਦੇ ਵਿੱਚੋਂ ਵੀ 2 ਨੌਜਵਾਨ ਜਿਹੜੇ ਨੇ, ਗੁਰਵਿੰਦਰ ਤੇ ਸਾਹਿਲ ਕੁਮਾਰ, ਹਰਿਆਣੇ ਦਾ ਤੇ ਇੱਕ ਲੁਧਿਆਣੇ ਦਾ, ਇਹ ਦੋਵੇਂ ਗ੍ਰਿਫਤਾਰ ਕਰ ਲਏ ਜਾਂਦੇ ਨੇ। ਆਪਾਂ ਮੰਨ ਸਕਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ, ਜਿਵੇਂ ਰਵਨੀਤ ਸਿੰਘ ਬਿੱਟੂ ਨੇ ਕਿਹਾ ਕਿ ਹੋਰ ਜਹਾਜ਼ ਲੈਂਡ ਹੋਣਗੇ, ਤਾਂ ਜਿਹੜੀ ਹਵਾਲਗੀ ਆਪਾਂ ਗੱਲ ਕਰਦੇ ਹਾਂ ਕਿ ਜਿਹੜੇ ਸਾਡੇ ਇੱਧਰ ਦੇਸ਼ ਦੇ ਜਾਂ ਫਿਰ ਜਿਨ੍ਹਾਂ ਦੀ ਇੱਥੇ ਲੋੜ ਹੈ, ਜਿਨ੍ਹਾਂ ਦੇ ਉੱਤੇ ਮਾਮਲਾ ਦਰਜ ਨੇ, ਕ੍ਰਿਮੀਨਲ ਰਿਕਾਰਡ ਦੇ ਨੇ, ਉਹਨਾਂ ਨੂੰ ਵਾਪਸ ਭੇਜੋ। ਤਾਂ ਮੰਨ ਸਕਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਪੁਲਿਸ ਜਾਂ ਦੇਸ਼ ਦੇ ਵਿੱਚ ਅਜਿਹੇ ਲੋਕਾਂ ਦੀ ਐਂਟਰੀ ਹੋ ਸਕਦੀ ਹੈ ਜਿਹੜੇ ਬਹੁਤ ਸਾਰੇ ਮਾਮਲਿਆਂ 'ਚ ਲੜੀਂਦੇ ਨੇ।
ਹਾਂ ਬਿਲਕੁਲ, ਇਹ ਸੁਭਾਵਿਕ ਤੌਰ ਦੇ ਉੱਪਰ ਹੈ, ਜਿਸ ਤਰੀਕੇ ਤੁਸੀਂ ਵੀ ਗੱਲ ਕਰ ਰਹੇ ਹੋ, ਕਿਉਂਕਿ ਲਾਜ਼ਮੀ ਹੋ ਜਾਂਦਾ ਪੁਲਿਸ ਦੇ ਵੱਲੋਂ ਕਿਸੇ ਵੀ ਤਰੀਕੇ ਦੇ ਨਾਲ ਇਹਨਾਂ ਨੂੰ ਕਹਿ ਲਈਏ ਕਿ ਇਹਨਾਂ ਦੀ ਪੁਸ਼ਤ ਪਨਾਹੀ ਕੀਤੇ ਬਿਨਾਂ ਨਹੀਂ ਇਹਨਾਂ ਨੂੰ ਛੱਡਿਆ ਜਾਵੇਗਾ, ਕਿਉਂਕਿ ਪਹਿਲੇ ਜਹਾਜ਼ ਦੇ ਵਿੱਚ ਜੇਕਰ ਕੋਈ ਨਹੀਂ ਸੀ ਤਾਂ ਉਹ ਜਹਾਜ਼ ਦੇ ਵਿੱਚ ਕਿਸੇ ਵੀ ਵਿਅਕਤੀ ਦੇ ਨਾਲ ਕੋਈ ਵਧੀਕੀ ਜਾਂ ਫਿਰ ਪੁੱਛਗਿੱਛ ਕਰਦੀ ਪੁਲਿਸ ਨਜ਼ਰ ਵੀ ਨਹੀਂ ਆਈ। ਦੂਸਰੇ ਦੇ ਵਿੱਚ ਸੀ ਤੇ ਪੁਲਿਸ ਦੇ ਵੱਲੋਂ ਕਾਰਵਾਈਆਂ ਕੀਤੀਆਂ ਗਈਆਂ, ਤੀਸਰੇ ਦੇ ਵਿੱਚ ਵੀ ਸੀ, ਪੁਲਿਸ ਦੇ ਵੱਲੋਂ ਕਾਰਵਾਈਆਂ ਕੀਤੀਆਂ ਗਈਆਂ, ਤੇ ਮੈਂ ਤਾਂ ਕਾਰਵਾਈਆਂ ਬਣਦੀਆਂ ਨੇ। ਅਕਸਰ ਇਹ ਗੱਲਾਂ ਹੁਣ ਹੌਲੀ ਹੌਲੀ ਨਿਕਲ ਕੇ ਸਾਹਮਣੇ ਆਉਣੀਆਂ ਸ਼ੁਰੂ ਹੋ ਚੁੱਕੀਆਂ ਨੇ ਵਿਵੇਕ, ਕਿ ਬਹੁਤ ਪੁਲਿਸ ਦੇ ਵੱਲੋਂ ਹੁਣ ਉਹਨਾਂ ਦੇ ਉੱਪਰ ਸ਼ਿਕੰਜਾ ਕੱਸਿਆ ਜਾਣਾ ਹੈ। ਉਹ ਪਹਿਲਾਂ ਦੁਬਈ ਰਸਤੇ ਜਾਂਦੇ ਨੇ, ਦੁਬਈ ਤੋਂ ਇਸਤਾਨਬੁਲ ਵਾਲੇ ਪਾਸੇ ਜਾਂਦੇ ਨੇ, ਇਸਤਾਨਬੁਲ ਤੋਂ ਜਾਂ ਯੂਰਪੀਅਨ ਬਹੁਤ ਸਾਰੇ ਹੋਰ ਮੁਲਕ ਨੇ, ਉੱਥੋਂ ਉਹਨਾਂ ਦੇ ਵੱਲੋਂ ਫਲਾਈਟ ਲੈ ਕੇ ਸਿੱਧਾ ਮੈਕਸੀਕੋ ਉਤਰਿਆ ਜਾਂਦਾ, ਕਿਉਂਕਿ ਉਹਨਾਂ ਨੂੰ ਪਤਾ ਹੈ ਭਾਰਤ ਦੇ ਵਿੱਚ ਆਏ ਤਾਂ ਇੱਥੇ ਫੜੇ ਜਾਣਗੇ। ਬਹੁਤ ਸਾਰੇ NDPS ਦੇ ਤਹਿਤ ਵੀ ਮਾਮਲੇ ਦਰਜ ਨੇ, ਕਈਆਂ ਦੇ ਉੱਪਰ ਦੇਸ਼ ਧਰੋਹ ਦੇ ਮਾਮਲੇ ਹੋਰ ਦਰਜ ਨੇ, ਬਹੁਤ ਸਾਰੀਆਂ ਚੀਜ਼ਾਂ ਦੇ ਨਾਲ ਲਿਪਤ।
ਤਾਂ ਟੈਕਨੀਕਲ ਕਾਰਨਾਂ ਕਰਕੇ ਸੁਖਬੀਰ ਸਿੰਘ ਸ਼ੇਰਗਿੱਲ ਦਾ ਸੰਪਰਕ ਜਿਹੜਾ ਟੁੱਟ ਗਿਆ ਹੈ। ਇੱਕ ਵਾਰੀ ਫਿਰ ਤੋਂ ਸੁਖਬੀਰ ਦੇ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਜਾਣਕਾਰੀ ਜਿਹੜੀ ਹੈ ਉਹ ਪੂਰੀ ਜਾਣਕਾਰੀ ਵੀ ਲਵਾਂਗੇ ਕਿ ਜਿਹੜੇ ਆ ਨੌਜਵਾਨ Deport ਹੋ ਕੇ ਆ ਰਹੇ ਨੇ, ਆਉਣ ਵਾਲੇ ਦਿਨਾਂ ਦੇ ਵਿੱਚ ਇਹ ਨੌਜਵਾਨ ਜਿਹੜੇ ਨੇ ਹੋਰ ਵੀ ਜਿਹੜੇ Deport ਹੋ ਕੇ ਉਹ ਆ ਸਕਦੇ ਨੇ। ਤੇ ਜਿਵੇਂ ਮੇਰੇ ਸਹਿਯੋਗੀ ਸੁਖਬੀਰ ਸਿੰਘ ਸ਼ੇਰਗਿੱਲ ਨੇ ਕਿਹਾ ਹੈ ਕਿ ਕਈ ਨੌਜਵਾਨ ਜਿਹੜਾ ਨੇ ਉਹ ਹਮਦਰਦੀ ਵਾਲੇ ਪਾਸੇ ਨੂੰ ਵੀ ਜੇਕਰ ਜਾਂਦੇ ਨੇ ਤਾਂ ਉਹ ਵੀ ਸੌਖਾ ਨਹੀਂ ਰਹੇਗਾ, ਕਿਉਂਕਿ 104 ਜਿਹੜੇ ਨੌਜਵਾਨ ਪਹਿਲੀ ਜਥੇ ਦੇ ਵਿੱਚ ਵਾਪਸ ਆਉਂਦੇ ਨੇ। ਤਾਂ ਮੇਰੇ ਨਾਲ ਹੁਣ ਫੋਨ ਲਾਈਨ ਤੇ ਫਿਰ ਤੋਂ ਜੁੜ ਚੁੱਕੇ ਨੇ ਮੇਰੇ ਸਹਿਯੋਗੀ ਸੁਖਬੀਰ ਸਿੰਘ ਸ਼ੇਰਗਿੱਲ। ਸੁਖਬੀਰ, ਜਿਵੇਂ ਤੁਸੀਂ ਵਾਜਬ ਫਰਮਾ ਰਹੇ ਸੀ ਕਿ ਜਿਹੜੇ ਨੌਜਵਾਨ NDPS ਮਾਮਲੇ ਦੇ ਵਿੱਚ ਦਰਜ ਨੇ ਜਾਂ ਜਿਹੜੇ ਇੱਥੋਂ ਪੰਜਾਬ ਚੋਂ ਭਗੌੜੇ ਨੇ, ਦੇਸ਼ ਚੋਂ ਭਗੌੜੇ ਨੇ, ਤਾਂ ਹੌਲੀ ਹੌਲੀ ਕਰਕੇ ਕਾਰਵਾਈ ਹੁੰਦੀ ਦਿਖਾਈ ਦੇ ਰਹੀ ਹੈ।
ਬਿਲਕੁਲ, ਜਿਸ ਤਰੀਕੇ ਵਿਵੇਕ ਤੁਸੀਂ ਵੀ ਇਹ ਦੱਸ ਰਹੇ ਹੋ, ਤਾਂ ਪਿਛਲੀ ਜਿਹੜੀ ਮੈਂ ਗੱਲ ਕਰ ਰਿਹਾ ਸੀ ਨੈਟਵਰਕ ਖਰਾਬ ਹੋਣ ਤੋਂ ਪਹਿਲਾਂ, ਉਸ ਵਕਤ ਜਿਸ ਤਰੀਕੇ ਦੇ ਨਾਲ ਇਸ ਵਕਤ ਮਾਹੌਲ ਬਣਿਆ ਪਿਆ ਨਾ, ਉਹ ਇਹ ਵੀ ਕਹਿ ਸਕਦੇ ਹਾਂ ਕਿ ਇੱਕ ਪਾਸੇ ਤਾਂ ਚਲੋ ਭਾਰਤ ਦੇ ਨੌਜਵਾਨ ਜਿਹੜੇ ਨੇ ਉਧਰ ਆਪਣਾ ਉਜਵਲ ਭਵਿੱਖ ਬਣਾਉਣ ਗਏ ਸੀ ਤਾਂ ਉਹਨਾਂ ਨੂੰ ਵਾਪਸ ਭੇਜ ਦਿੱਤਾ ਗਿਆ, ਇਹਦੇ ਨਾਲ ਹਮਦਰਦੀ ਪੂਰੀ ਹੈ। ਪਰ ਦੂਸਰੇ ਪਾਸੇ ਭਾਰਤ ਦੇ ਵਿੱਚ, ਪੰਜਾਬ ਦੇ ਵਿੱਚ ਜਾਂ ਫਿਰ ਵੱਖ-ਵੱਖ ਹੋਰਨਾਂ ਸੂਬਿਆਂ ਦੇ ਵਿੱਚ ਜਿਨ੍ਹਾਂ ਦੇ ਵੱਲੋਂ ਏਦਾਂ ਦੀਆਂ ਗਤੀਵਿਧੀਆਂ ਕਰਕੇ ਇੱਥੋਂ ਭੱਜਿਆ ਗਿਆ ਸੀ, ਜਿਨ੍ਹਾਂ ਦੇ ਵੱਲੋਂ ਇਸ ਤਰੀਕੇ ਦੀਆਂ ਕਾਰਵਾਈਆਂ ਕਰਕੇ ਇੱਥੋਂ ਭੱਜਿਆ ਗਿਆ ਸੀ, ਤੇ ਉਹਨਾਂ ਦੇ ਖੈਰਖਵਾਹ ਬਣਨ ਦੀ ਤਾਂ ਲੋੜ ਹੀ ਨਹੀਂ। ਉਹਨਾਂ ਦੇ ਬਾਰੇ ਤਾਂ ਕਾਨੂੰਨੀ ਪ੍ਰਕਿਰਿਆ ਜਿਹੜੀ ਹੈ ਉਹ ਕੀਤੀ ਜਾਣੀ ਚਾਹੀਦੀ ਹੈ ਤੇ ਹੋਣੀ ਵੀ ਚਾਹੀਦੀ ਹੈ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਦੇ ਵੱਲੋਂ ਏਦਾਂ ਦੀ ਹਰਕਤ ਨਾ ਕੀਤੀ ਜਾਵੇ। ਹੁਣ ਤੁਸੀਂ ਲੁਧਿਆਣੇ ਵਾਲੇ ਨੌਜਵਾਨ ਦੀ ਗੱਲ ਜੇਕਰ ਆਪਣਾ ਗੁਰਵਿੰਦਰ ਸਿੰਘ ਦੀ ਗੱਲ ਕਰੀਏ, ਉਮਰ 26 ਸਾਲ ਹੈ, 2021 ਦੇ ਵਿੱਚ ਇਸ ਦੇ ਉੱਪਰ ਮਾਮਲਾ ਦਰਜ ਹੋ ਗਿਆ ਸੀ, ਉਦੋਂ ਇਹਦੀ ਉਮਰ ਹੋਏਗੀ ਤਕਰੀਬਨ 21 ਸਾਲ। ਤੁਸੀਂ ਸੋਚੋ ਨਾ ਕਿ ਪੰਜਾਬ ਦੇ ਵਿੱਚ ਜਾਂ ਫਿਰ ਇਹਨਾਂ ਨੌਜਵਾਨਾਂ ਦੇ ਜ਼ਿਹਨ ਇਸ ਤਰੀਕੇ ਦੇ ਨਾਲ ਮਾਹੌਲ ਏਦਾਂ ਦਾ ਬਣਿਆ ਪਿਆ ਕਿ ਭਾਈ ਸਾਨੂੰ ਫਰਕ ਹੀ ਕੋਈ ਨਹੀਂ ਪੈਂਦਾ, ਤੇ ਇਹਨਾਂ ਦੇ ਪਿਤਾ ਜੀ ਜਿਹੜੇ ਨੇ ਉਹ ਪੁਲਿਸ ਦੇ ਵਿੱਚ ਨੇ। ਮੁਲਾਜ਼ਮ ਹੋਣ ਦੇ ਨਾਤੇ ਇਦਾਂ ਦੀਆਂ ਚੀਜ਼ਾਂ ਜਿਹੜੀਆਂ ਨੇ ਕਿਤੇ ਨਾ ਕਿਤੇ ਸੁਭਾਵਿਕ ਤੌਰ ਦੇ ਉੱਪਰ ਘਟਣੀਆਂ ਚਾਹੀਦੀਆਂ ਨੇ ਕਿ ਘਰ ਦੇ ਵਿੱਚ ਜਾਣਕਾਰੀਆਂ ਦਿੱਤੀਆਂ ਜਾਣ, ਪਰ ਇਹਦੇ ਵਿੱਚ ਮਾਪਿਆਂ ਦੀ ਵੀ ਆਪਾਂ ਗਲਤੀ ਨਹੀਂ ਕਰ ਸਕਦੇ। ਪਰ ਜਿਹੜੇ ਨੌਜਵਾਨਾਂ ਦੇ ਵੱਲੋਂ, ਜਿਹੜੇ ਦੇ ਵੱਲੋਂ ਇਦਾਂ ਦੀਆਂ ਗਤੀਵਿਧੀਆਂ ਕੀਤੀਆਂ ਗਈਆਂ ਨੇ, ਉਹਨਾਂ ਨੂੰ ਲਾਜ਼ਮੀ ਕਾਨੂੰਨੀ ਰੂਪ ਦੇ ਵਿੱਚ ਦੰਡ ਉਹਨਾਂ ਨੂੰ ਦਿੱਤਾ ਜਾਣਾ ਚਾਹੀਦਾ, ਉਹਨਾਂ ਦੇ ਉੱਪਰ ਕਾਰਵਾਈਆਂ ਹੋਣੀਆਂ ਚਾਹੀਦੀਆਂ ਨੇ, ਤਾਂ ਕਿ ਉਧਰੋਂ ਤਾਂ ਮੁੜ ਆਏ ਨੇ ਪੰਜਾਬ ਦੇ ਵਿੱਚ ਆ ਕੇ, ਇਹਨਾਂ ਦੇ ਵੱਲੋਂ ਭਾਰਤ ਦੇ ਵਿੱਚ ਆ ਕੇ ਮੁੜ ਇਦਾਂ ਦੀਆਂ ਕਾਰਵਾਈਆਂ ਨਾ ਕਰਨੀਆਂ ਸ਼ੁਰੂ ਕਰ ਦਿੱਤੀਆਂ ਜਾਣ, ਜਿਹਦੇ ਨਾਲ ਕਿ ਪੰਜਾਬ ਦਾ ਤਾਂ ਅਕਸਰ ਪਹਿਲਾਂ ਹੀ ਜਿਸ ਤਰੀਕੇ ਨਾਲ ਰੁਲਿਆ ਖੁਲਿਆ ਪਿਆ ਹੈ, ਉਸ ਦੇ ਵਿੱਚ ਤਾਂ ਹੋਰ ਵਧੀਕੀਆਂ ਹੋਣਗੀਆਂ।
ਹੂੰ
ਇਸ ਕਰਕੇ ਪੁਲਿਸ ਬਹੁਤ ਚੰਗੀ ਕਾਰਵਾਈ ਕਰ ਰਹੀ ਹੈ, ਵਾਜਬ ਕਾਰਵਾਈ ਕਰ ਰਹੀ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕਾਰਵਾਈਆਂ ਤੇਜ਼ ਵੀ ਹੋਣਗੀਆਂ।
ਹੂੰ ਸੁਖਬੀਰ।
ਤੇ ਨਾਲ ਦੀ ਨਾਲ ਵਿਵੇਕ, ਇਹ ਵੀ ਰਿਪੋਰਟ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਆਉਣ ਵਾਲੇ ਜਹਾਜ਼ਾਂ ਦੇ ਵਿੱਚ ਜਿੰਨਾ ਵੀ ਡਾਟਾ ਪੁਲਿਸ ਦੇ ਵੱਲੋਂ ਜਿਹੜਾ ਇਮੀਗ੍ਰੇਸ਼ਨ ਡਿਪਾਰਟਮੈਂਟ USA ਦੇ ਵੱਲੋਂ ਸਾਂਝਾ ਕੀਤਾ ਗਿਆ ਹੈ, ਉਹ ਸਾਰਾ ਡਾਟਾ ਜਿਹੜਾ ਹੈ ਪੰਜਾਬ ਪੁਲਿਸ ਦੇ ਵੱਲੋਂ ਤਤਪਰ ਤਰੀਕੇ ਦੇ ਨਾਲ ਤੇ ਤਵੱਜੋ ਖੰਗਾਲਿਆ ਜਾ ਰਿਹਾ ਹੈ ਤੇ ਪਤਾ ਲਾਇਆ ਜਾ ਰਿਹਾ ਕਿਹੜਾ ਵਿਅਕਤੀ ਕੇਸ ਦੇ ਵਿੱਚ ਕਿੱਥੇ ਲੋੜੀਂਦਾ ਹੈ ਤੇ ਉਹਨਾਂ ਸਾਰਿਆਂ ਨੂੰ ਗ੍ਰਿਫਤਾਰ ਕੀਤਾ ਜਾਣਾ।
ਹੂੰ ਹੂੰ ਹੂੰ
ਇਹ ਸ਼ਿਕੰਜਾ ਜਿਹੜਾ ਪੰਜਾਬ ਪੁਲਿਸ ਦਾ ਜਾਂ ਫਿਰ ਹੋਰਨਾਂ ਸੂਬਿਆਂ ਦੀ ਪੁਲਿਸ ਜਿਹੜੀ ਹੈ ਉਹਨਾਂ ਦੇ ਵੱਲੋਂ ਵੀ ਕੱਸਿਆ ਜਾਣਾ ਸ਼ੁਰੂ ਕਰ ਦਿੱਤਾ ਗਿਆ ਤੇ ਇਹਦੀਆਂ ਕਾਰਵਾਈਆਂ ਦੇ ਵਿੱਚ ਤੇਜ਼ੀ ਦੇਖਣ ਨੂੰ ਮਿਲੇਗੀ।
ਸੁਖਬੀਰ, ਹਾਂ ਸੁਖਬੀਰ, ਇੱਕ ਸਿਨੈਰੀਓ ਹੋਰ ਵੀ ਪੰਜਾਬ ਦੇ ਵਿੱਚ ਬਣਦਾ ਜਾ ਰਿਹਾ। ਜੇਕਰ ਆਪਾਂ ਕੱਲ ਦੀ ਗੱਲ ਕਰੀਏ ਤਾਂ ਕੱਲ ਤੜਕਸਾਰੀ 4 ਵਜੇ ਦੇ ਕਰੀਬ ਨੌਜਵਾਨ ਬਾਹਰ ਕੱਢੇ ਗਏ Amritsar Airport ਤੋਂ, ਜਿਹੜਾ ਦੂਸਰਾ ਜਹਾਜ਼ ਲੈਂਡ ਹੁੰਦਾ 15 ਫਰਵਰੀ ਨੂੰ, ਤੇ ਕਿਉਂਕਿ ਉਹ 15 ਤੇ 16 ਦੀ ਦਰਮਿਆਨੀ ਰਾਤ ਨੂੰ ਲੈਂਡ ਕਰਦਾ ਹੈ, ਤਾਂ 4 ਵਜੇ ਸਵੇਰੇ ਨੌਜਵਾਨ ਜਿਹੜੇ ਨੇ ਉਹ ਬਾਹਰ ਕੱਢੇ ਜਾਂਦੇ ਨੇ। ਤੇ ਜਦੋਂ ਦੋ ਨੌਜਵਾਨ ਪ੍ਰਦੀਪ ਤੇ ਸੰਦੀਪ ਰਾਜਪੁਰੇ ਨਹੀਂ ਪਹੁੰਚਦੇ, ਪਰਿਵਾਰ ਦੇ ਵੱਲੋਂ ਕਿਹਾ ਗਿਆ ਕਿ ਅਸੀਂ 1 ਕਰੋੜ 20 ਲੱਖ ਰੁਪਈਆ ਇਹਨਾਂ ਨੌਜਵਾਨਾਂ ਤੇ ਖਰਚਿਆ ਜਿਹੜੇ ਕਤਲ ਦੇ ਵਿੱਚ ਮਾਮਲੇ ਦੇ ਵਿੱਚ ਦੋਸ਼ੀ ਨੇ। ਉਸ ਤੋਂ ਬਾਅਦ ਨੌਜਵਾਨਾਂ ਨੂੰ ਅਦਾਲਤ 'ਚ ਪੇਸ਼ ਕੀਤਾ ਜਾਂਦਾ ਤਾਂ ਪਰਿਵਾਰ ਰੋ ਰੋ ਕੇ ਜਿਹੜਾ ਮੁੱਖ ਮੰਤਰੀ ਸਾਹਿਬ ਨੂੰ ਵੀ ਅਪੀਲ ਕਰਦਾ ਹੈ, ਪਰਿਵਾਰ ਦੁਖੀ ਵੀ ਦੇਖਦਾ ਹੈ ਕਿ ਸਾਡੇ ਕੋਲ ਜ਼ਮੀਨ ਵੀ ਨਹੀਂ ਰਹੀ, ਹੁਣ ਸਾਡੇ ਕੋਲ ਬੱਚੇ ਵੀ ਨਹੀਂ ਰਹੇ, ਤੇ ਉਸ ਦੇ ਉੱਤੇ ਹਮਦਰਦੀ ਵੀ ਦੇਖ ਰਹੀ ਹੈ। ਪਰ ਕੁਝ ਇੱਕ ਅਜਿਹੀ ਵੀ ਧਿਰ ਹੈ ਜਿਹੜੀ ਕਟਾਕਸ਼ ਵੀ ਕਰਦੇ ਦਿਖਾਈ ਦੇ ਰਹੀ ਹੈ ਕਿ ਭਾਈ ਇਹ ਕ੍ਰਿਮੀਨਲਸ ਨੇ, ਇਹ ਕੋਈ ਆਮ ਲੋਕ ਨਹੀਂ ਹੈਗੇ, ਜੇ ਵਾਪਸ ਆਏ ਨੇ ਕ੍ਰਾਈਮ ਹੋਏਗਾ ਹੀ ਹੋਏਗਾ, ਜੇ ਕ੍ਰਾਈਮ ਕੀਤਾ ਗਿਆ ਤਾਂ ਕ੍ਰਾਈਮ ਕਰਨ ਤੋਂ ਬਾਅਦ ਜੇ ਵਾਪਸ ਆਏ ਨੇ ਤਾਂ ਕਾਰਵਾਈ ਹੋਵੇਗੀ ਹੀ ਹੋਵੇਗੀ।
ਆ ਬਿਲਕੁਲ, ਇੱਥੇ ਵਿਵੇਕ ਇਹ ਵੀ ਗੱਲ ਸੋਚਣ ਵਾਲੀ ਹੈ, ਇੱਥੋਂ ਤਾਂ ਜਿਹੜਾ ਕਾਰਵਾਈਆਂ ਕਰਕੇ ਗਏ ਨੇ, ਹੁਣ ਜਦੋਂ ਇੱਥੋਂ ਕਾਰਵਾਈ ਕੋਈ ਕਰਕੇ ਗਏ ਨੇ, ਇੱਥੋਂ ਜਾ ਕੇ ਉੱਥੇ ਅਸਾਈਲਮ ਲੈਣ ਦੀ ਕੋਸ਼ਿਸ਼ ਕੀਤੀ ਗਈ ਹੋਵੇਗੀ, ਪਰ ਉੱਥੇ ਜਿਹੜੇ ਇਮੀਗ੍ਰੇਸ਼ਨ ਡਿਪਾਰਟਮੈਂਟ ਦੇ ਜਾਂ ਫਿਰ ਆਈਸ ਅਧਿਕਾਰੀ ਨੇ ਉਹਨਾਂ ਦੇ ਵੱਲੋਂ ਇਹਨਾਂ ਨੂੰ ਕਾਬੂ ਕੀਤਾ ਗਿਆ।
ਹੂੰ ਹੂੰ
ਹੁਣ ਇੱਕ ਚੀਜ਼ ਸੋਚਣ ਵਿਚਾਰਨ ਵਾਲੀ ਹੈ ਇੱਥੇ ਬਹੁਤ ਗੰਭੀਰਤਾ ਦੇ ਨਾਲ, ਦਰਸ਼ਕਾਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਕਮੈਂਟ ਸੈਕਸ਼ਨ ਦੇ ਜ਼ਰੀਏ ਉਹ ਵੀ ਸਾਡੇ ਨਾਲ ਆਪਣੀ ਪ੍ਰਤੀਕਿਰਿਆ ਜਿਹੜੀ ਹੈ ਉਹ ਸਾਂਝੀ ਕਰ ਸਕਦੇ ਨੇ।
ਹੂੰ
ਹੁਣ ਗੱਲ ਸੋਚਣ ਵਾਲੀ ਵਿਵੇਕ ਇਹ ਹੈ ਕਿ ਜੇਕਰ ਇੱਥੇ ਇਹਨਾਂ ਦੇ ਵੱਲੋਂ ਕਾਰਵਾਈਆਂ ਕੀਤੀਆਂ ਗਈਆਂ, ਇੱਥੇ ਇਹਨਾਂ ਦੇ ਵੱਲੋਂ ਇਸ ਤਰੀਕੇ ਦਾ ਮਾਹੌਲ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਗਈ, ਤੇ America ਦੇ ਵਿੱਚ ਜਾ ਕੇ ਇਹਨਾਂ ਨੇ ਕੀ ਕਰਨਾ ਸੀ? ਉੱਥੇ ਤਾਂ ਇਹਨਾਂ ਨੂੰ ਇਹ ਵੀ ਡਰ ਨਹੀਂ ਸੀ ਕਿ ਪਿਛਲੇ ਕੇਸ ਖੁੱਲਣਗੇ, ਉੱਥੇ ਵੀ ਜਾ ਕੇ ਇਦਾਂ ਦੀਆਂ ਗਤੀਵਿਧੀਆਂ ਕਰ ਸਕਦੇ ਨੇ।
ਹੂੰ
ਇਸ ਕਰਕੇ ਉੱਥੇ ਦੀ ਸਰਕਾਰ ਜਿਹੜੀ ਹੈ ਉਹ ਇਸ ਨੂੰ ਲੈ ਕੇ ਜ਼ਰੂਰ ਚਿੰਤਤ ਵੀ ਹੈ ਤੇ ਪਿਛਲੇ ਲੰਬੇ ਸਮੇਂ ਤੋਂ ਸ਼ਿਕਾਇਤਾਂ ਦੇ ਭੰਡਾਰ ਲੱਗੇ ਪਏ ਨੇ America ਦੇ ਵਿੱਚ ਕਿ ਭਾਈ ਇਹਨਾਂ ਲੋਕਾਂ ਦੇ ਵੱਲੋਂ ਆ ਕੇ ਜਿਹੜੇ ਗੈਰ ਤਰੀਕੇ ਦੇ ਨਾਲ ਇੱਥੇ ਦਾਖਲ ਹੁੰਦੇ ਨੇ, ਉਸ ਤੋਂ ਬਾਅਦ ਉੱਥੇ ਇਦਾਂ ਦੀਆਂ ਗਤੀਵਿਧੀਆਂ ਕਰਦੇ ਨੇ ਜਿਹੜੀਆਂ ਕਿ ਨਹੀਂ ਕਰਨੀਆਂ ਚਾਹੀਦੀਆਂ। ਕਿਸੇ ਵੀ ਕਾਨੂੰਨ ਦੇ ਢੰਗ ਤਰੀਕਿਆਂ ਨੂੰ ਤੋੜ ਮਰੋੜ ਕੇ ਤੁਹਾਡੇ ਵੱਲੋਂ ਜੇਕਰ ਉੱਥੇ ਇਸ ਤਰੀਕੇ ਦੇ ਨਾਲ ਆਪਣੀ ਐਸ਼ ਪ੍ਰਸਤੀ ਦਾ ਜ਼ਰੀਆ ਲੱਭਿਆ ਜਾਵੇ, ਤਾਂ ਮੈਨੂੰ ਲੱਗਦਾ ਹੈ ਕਿਸੇ ਵੀ ਤਰੀਕੇ ਦੇ ਨਾਲ ਵਾਜਬ ਨਹੀਂ ਹੈ। ਕਾਨੂੰਨੀ ਪ੍ਰਕਿਰਿਆ ਦੇ ਤਹਿਤ ਜਾ ਕੇ ਵੀ ਜੇਕਰ ਕੋਈ ਬੰਦਾ ਇਦਾਂ ਕਰਦਾ ਤਾਂ ਉਹਨੂੰ ਡਿਪੋਰਟ ਕਰ ਦਿੱਤਾ ਜਾਣਾ ਚਾਹੀਦਾ ਹੈ। ਇਹ ਤਾਂ ਗਏ ਦੋ ਨੰਬਰ ਦੇ ਵਿੱਚ ਨੇ, ਇਹਨਾਂ ਦੇ ਵੱਲੋਂ ਤਾਂ ਇਸ ਤਰੀਕੇ ਦੇ ਨਾਲ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਕੰਧਾਂ ਟੱਪੀਆਂ ਗਈਆਂ ਨੇ ਜਾਂ ਫਿਰ ਉੱਥੇ ਇਸ ਤਰੀਕੇ ਦੇ ਨਾਲ ਦਾਖਲ ਹੋਇਆ ਗਿਆ। ਪਰ ਇੱਥੇ ਅਸੀਂ ਸਾਰਿਆਂ ਨੂੰ ਇੱਕੋ ਰੱਸੇ ਨਹੀਂ ਬੰਨ੍ਹਦੇ। ਕੁਝ ਨੌਜਵਾਨਾਂ ਦੇ ਵੱਲੋਂ ਇੱਥੋਂ ਹੋ ਸਕਦਾ ਹੈ ਕਿ ਮਿਹਨਤ ਮੁਸ਼ੱਕਤ ਕਰਨ ਦੇ ਲਈ ਉੱਧਰ ਜਾਇਆ ਗਿਆ ਹੋਵੇ, ਪਰ ਜਦੋਂ ਐਦਾਂ ਦੀਆਂ ਚੀਜ਼ਾਂ ਇੱਕਾ ਦੁੱਕਾ ਪੰਜਾਂ ਸੱਤਾਂ ਦੇ ਲਈ ਦੇਖਣ ਨੂੰ ਮਿਲਦੀਆਂ ਨੇ, ਸੁਣਨ ਨੂੰ ਮਿਲਦੀਆਂ ਨੇ, ਕੇਸ ਨਿਕਲ ਕੇ ਸਾਹਮਣੇ ਆਉਂਦੇ ਨੇ, ਤਾਂ ਉਦੋਂ ਸੁਭਾਵਿਕ ਤੌਰ ਦੇ ਉੱਪਰ ਹੈ ਕਿ ਸੂਈ ਦੇ ਨੱਕੇ ਥਾਣੀ ਲੰਘਾਉਣ ਦੀਆਂ ਕੋਸ਼ਿਸ਼ਾਂ ਪ੍ਰਸ਼ਾਸਨ ਦੇ ਵੱਲੋਂ ਇੱਥੇ ਵੀ ਕੀਤੀਆਂ ਜਾਣਗੀਆਂ, ਜਿਹੜੀ ਕਿ ਮੌਜੂਦਾ ਸਮੇਂ ਦੇ ਵਿੱਚ ਲੋੜ ਹੈ। ਕਿਉਂਕਿ ਜੇਕਰ ਇਹ ਗਤੀਵਿਧੀਆਂ ਇੱਥੇ ਤੇਜ਼ ਨਾ ਹੋਈਆਂ ਤਾਂ ਤੁਸੀਂ ਜਾਣ ਸਕਦੇ ਹੋ, ਅਨਮੋਲ ਬਿਸ਼ਨੋਈ ਦੀ ਗੱਲ ਕਰ ਲਈਏ, ਗੋਲਡੀ ਬਰਾੜ ਦੀ ਗੱਲ ਕਰ ਲਈਏ, ਹੋਰ ਜਿਹੜੇ ਵੱਖ-ਵੱਖ ਵੱਡੇ ਗੈਂਗਸਟਰ ਬੈਠੇ ਨੇ ਜਿਹੜੇ ਉੱਥੋਂ ਇੱਕ ਫੋਨ ਕਰਕੇ ਇੱਥੇ ਸਾਡੇ ਕਾਰੋਬਾਰੀਆਂ ਨੂੰ ਤੰਗ ਕਰਦੇ ਨੇ, ਹੋਰ ਲੋਕਾਂ ਨੂੰ ਤੰਗ ਕਰਦੇ ਨੇ, ਜਾਨੋਂ ਮਾਰਨ ਦੀਆਂ ਧਮਕੀਆਂ ਦਿੰਦੇ ਨੇ, ਜਾਂ ਫਿਰ ਕਈਆਂ ਦੇ ਘਰ ਦੇ ਉੱਪਰ ਤਾਂ ਫਾਇਰਿੰਗ ਹੋ ਵੀ ਜਾਂਦੀ ਹੈ। ਉਸ ਤੋਂ ਬਾਅਦ ਅਸੀਂ ਪੁਲਿਸ ਨੂੰ ਇਹ ਕਹਿਣਾ ਕਿ ਤੁਹਾਡੇ ਵੱਲੋਂ ਕਾਰਵਾਈਆਂ ਨਹੀਂ ਕੀਤੀਆਂ ਜਾਂਦੀਆਂ। ਹੁਣ ਜਿਹੜਾ ਜਿਹੜਾ ਅੜਿੱਕੇ ਆਉਂਦਾ ਹੈ, ਪੁਲਿਸ ਦੇ ਵੱਲੋਂ ਉਹਦੇ ਉੱਪਰ ਬੇਬਾਕੀ ਦੇ ਨਾਲ ਕਾਰਵਾਈ ਕੀਤੀ ਜਾ ਰਹੀ ਹੈ। ਤਾਂ ਮੈਂ ਇਸ ਚੀਜ਼ ਨੂੰ ਸ਼ਲਾਘਾਯੋਗ ਕਦਮ ਮੰਨਦਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਦੇ ਵਿੱਚ ਤੇਜ਼ੀ ਆਵੇ ਤੇ ਲਿਆਉਣੀ ਵੀ ਜਾਣੀ ਚਾਹੀਦੀ ਹੈ, ਕਿਉਂਕਿ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਜਿਹੜੇ ਨੇ, ਉਹਨਾਂ ਦੇ ਵੱਲੋਂ ਵੀ ਇਸ ਸਾਰੀ ਪ੍ਰਕਿਰਿਆ ਦੇ ਵਿੱਚ ਗੰਭੀਰਤਾ ਦੇ ਨਾਲ ਇਹ ਸਾਰੀ ਚੀਜ਼ ਨੂੰ ਵੇਖਿਆ ਵਾਚਿਆ ਜਾ ਰਿਹਾ। ਤੇ ਪੰਜਾਬ ਦੀ ਸਰਕਾਰ ਦੇ ਵੱਲੋਂ ਇੱਕ ਚੀਜ਼ ਤਾਂ ਚਲੋ ਕਹੀ ਗਈ ਹੈ ਕਿ ਹਮਾਕਤ ਕੀਤੀ ਜਾਣੀ ਹੈ, ਮਦਦ ਵੀ ਕੀਤੀ ਜਾਏਗੀ ਜਿਸ ਤਰੀਕੇ ਦੇ ਨਾਲ ਇਹ ਨੌਜਵਾਨ ਉਧਰੋਂ ਇੱਕ ਤਰੀਕੇ ਉਜੜ ਕੇ ਹੀ ਆਏ ਨੇ, ਕਿਉਂਕਿ ਪੈਸੇ ਧੇਲੇ ਦੀ ਬਰਬਾਦੀ ਵੀ ਹੈ, ਕਈਆਂ ਦਾ ਸਰੀਰਕ ਰੂਪ ਦੇ ਵਿੱਚ ਵੀ ਸੱਟਾਂ ਫੇਟਾਂ ਵੀ ਵੱਜੀਆਂ ਨੇ। ਉਹ ਸਾਰੇ ਨੌਜਵਾਨਾਂ ਦਾ ਸਾਥ ਦੇਣਾ ਬਣਦਾ ਹੈ, ਸਾਂਭਣਾ ਸੰਭਾਲਣਾ ਬਣਦਾ ਹੈ। ਪਰ ਜੇਕਰ ਇਧਰੋਂ ਕੋਈ ਗਤੀਵਿਧੀ ਇਦਾਂ ਦੀ ਕਰਕੇ ਆਏ ਨੇ ਤਾਂ ਫਿਰ ਕਿਸੇ ਵੀ ਤਰੀਕੇ ਦਾ ਲਿਹਾਜ਼ ਤਾਂ ਵਿਵੇਕ ਹੋਣਾ ਨਹੀਂ ਚਾਹੀਦਾ ਤੇ ਨਾ ਹੀ ਲਿਹਾਜ਼ ਕੀਤਾ ਜਾਣਾ ਚਾਹੀਦਾ।
ਜੀ, ਬਹੁਤ ਬਹੁਤ ਧੰਨਵਾਦ ਸੁਖਬੀਰ ਸਾਰੀ ਜਾਣਕਾਰੀ ਸਾਂਝੀ ਕਰਨ ਦੇ ਲਈ। ਸੋ ਇਹ ਸਨ ਮੇਰੇ ਨਾਲ ਮੇਰੇ ਸਹਿਯੋਗੀ ਸੁਖਬੀਰ ਸਿੰਘ ਸ਼ੇਰਗਿੱਲ, ਜਿਨ੍ਹਾਂ ਨੇ ਦੋਵਾਂ ਮਾਮਲਿਆਂ ਦੇ ਉੱਤੇ ਜਾਣਕਾਰੀ ਜਿਹੜੀ ਹੈ ਸਾਂਝੀ ਕੀਤੀ ਹੈ। ਤਾਂ ਦੋ ਨੌਜਵਾਨ ਜਿਹੜਾ ਨੇ Amritsar Airport ਤੇ ਲੈਂਡ ਹੁੰਦੇ ਹੀ ਜਿਹੜੇ ਨੇ ਗ੍ਰਿਫਤਾਰ ਕਰ ਦਿੱਤੇ ਗਏ ਨੇ। ਤੁਹਾਨੂੰ ਦੱਸ ਦਈਏ ਕਿ ਹੁਣ ਤੱਕ ਤਿੰਨ ਜਹਾਜ਼ ਜਿਹੜਾ ਨੇ ਭਾਰਤੀਆਂ ਨੂੰ ਭਰ ਕੇ Amritsar Airport ਤੇ ਲੈਂਡ ਕੀਤੇ ਨੇ ਤੇ ਇਹਨਾਂ ਦੇ ਵਿੱਚੋਂ ਹੁਣ ਤੱਕ ਜਿਹੜੇ ਨੌਜਵਾਨ ਪੰਜਾਬ ਦੇ ਨਾਲ ਸੰਬੰਧਿਤ ਨੇ, ਤਾਂ ਪੰਜਾਬ ਦੇ ਤਿੰਨ ਨੌਜਵਾਨਾਂ ਦੀ ਗ੍ਰਿਫਤਾਰੀ ਜਿਹੜੀ ਉਹ ਕੀਤੀ ਗਈ ਹੈ ਤੇ ਹਰਿਆਣੇ ਦੇ ਇੱਕ ਨੌਜਵਾਨ ਨੂੰ ਅੱਜ ਗ੍ਰਿਫਤਾਰ ਉਹ ਕੀਤਾ ਗਿਆ। ਕੁੱਲ ਜਿਹੜੇ ਡਿਪੋਰਟ ਹੋ ਕੇ ਆ ਰਹੇ ਨੇ ਤਾਂ ਚਾਰ ਨੌਜਵਾਨਾਂ ਦੀ ਗ੍ਰਿਫਤਾਰੀ ਜਿਹੜੀ ਉਹ ਕੀਤੀ ਗਈ ਹੈ। ਚਾਰਾਂ ਨੌਜਵਾਨਾਂ ਦੇ ਉੱਤੇ ਕਈ ਗੰਭੀਰ ਇਲਜ਼ਾਮ ਜਿਹੜਾ ਨੇ ਲੱਗੇ ਨੇ ਤੇ ਪੰਜਾਬ ਪੁਲਿਸ ਨੂੰ ਤੇ ਹਰਿਆਣਾ ਪੁਲਿਸ ਨੂੰ ਇਹ ਚਾਰੇ ਨੌਜਵਾਨ ਜਿਹੜਾ ਨੇ ਉਹ ਲੋੜੀਂਦੇ ਸੀਗੇ। ਜੇਕਰ ਕੱਲ੍ਹ ਦੀ ਗੱਲ ਕਰੀਏ ਤਾਂ 15 ਤੇ 16 ਦੀ ਦਰਮਿਆਨੀ ਰਾਤ ਦੇ ਦਰਮਿਆਨ ਦੂਸਰਾ America ਦਾ ਜਹਾਜ਼ ਜਿਹੜਾ ਪੰਜਾਬ ਦੇ ਵਿੱਚ ਲੈਂਡ ਹੁੰਦਾ ਹੈ। 11:35 ਤੇ ਦੂਸਰਾ ਜਹਾਜ਼ 116 ਭਾਰਤੀਆਂ ਨੂੰ ਲੈ ਕੇ ਲੈਂਡ ਹੁੰਦਾ, ਜਿਸ ਦੇ ਵਿੱਚ 65 ਨੌਜਵਾਨ ਪੰਜਾਬ ਦੇ ਨਾਲ ਸੰਬੰਧਿਤ ਹੁੰਦੇ ਨੇ। ਤਾਂ ਉਹ ਦੂਸਰੇ ਬੈਚ ਦੇ ਜਿਹੜੇ ਨੌਜਵਾਨ ਹੁੰਦੇ ਨੇ, ਤਾਂ ਉਹਨਾਂ ਦੋ ਨੌਜਵਾਨ ਪ੍ਰਦੀਪ ਸਿੰਘ ਤੇ ਸੰਦੀਪ ਸਿੰਘ ਜਿਹੜੇ ਰਾਜਪੁਰੇ ਦੇ ਨਾਲ ਸੰਬੰਧਿਤ ਨੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਦੋਵਾਂ ਦੇ ਉੱਤੇ 2000 2023 ਦੇ ਵਿੱਚ ਇੱਕ ਕਤਲ ਦਾ ਮਾਮਲਾ ਦਰਜ ਹੈ। ਕੱਲ੍ਹ ਉਹਨਾਂ ਨੂੰ ਅਦਾਲਤ 'ਚ ਪੇਸ਼ ਕੀਤਾ ਜਾਂਦਾ ਤੇ ਅਦਾਲਤ ਦੇ ਵੱਲੋਂ ਦੋਵੇਂ ਨੌਜਵਾਨਾਂ ਨੂੰ 3 ਦਿਨ ਦੀ ਰਿਮਾਂਡ ਤੇ ਭੇਜ ਦਿੱਤਾ ਜਾਂਦਾ ਹੈ। ਤੇ ਉੱਥੇ ਹੀ ਜਿਹੜਾ ਜਹਾਜ਼ ਕੱਲ੍ਹ ਉਤਰਦਾ, ਯਾਨੀ 16 ਫਰਵਰੀ ਨੂੰ ਤੀਸਰਾ ਜਿਹੜਾ ਜਹਾਜ਼ ਉਤਰਦਾ, ਜਿਸ ਦੇ ਵਿੱਚ 112 ਭਾਰਤੀ ਹੁੰਦੇ ਨੇ ਤੇ 31 ਉਸ ਦੇ ਵਿੱਚੋਂ ਪੰਜਾਬ ਦੇ ਨਾਲ ਸੰਬੰਧਿਤ ਨੌਜਵਾਨ ਨੇ, ਤਾਂ ਉਸ ਦੇ ਵਿੱਚੋਂ ਇੱਕ ਲੁਧਿਆਣੇ ਦੇ ਗੁਰਵਿੰਦਰ ਸਿੰਘ ਨਾਮ ਦੇ ਨੌਜਵਾਨ ਨੂੰ ਜਿਹੜਾ ਹੈ ਉਹ ਗ੍ਰਿਫਤਾਰ ਕੀਤਾ ਗਿਆ ਹੈ। ਖੁਦ ਪੁਲਿਸ ਮੁਲਾਜ਼ਮ ਦਾ ਬੇਟਾ ਇਹ, ਇਹਦੇ ਉੱਤੇ 2021 ਦੇ ਵਿੱਚ ਸਨੈਚਿੰਗ ਦੇ ਵੱਖ-ਵੱਖ ਮਾਮਲੇ ਜਿਹੜੇ ਹਨ, ਚੈਨੀਆਂ ਖੋਹਣ ਦੇ, ਲੁੱਟਾਂ ਖੋਹਾਂ ਕਰਨ ਦੇ ਤੇ ਇਸ ਤੋਂ ਬਾਅਦ ਕੁੱਟਮਾਰ ਕਰਨ ਦੇ ਇਲਜ਼ਾਮ ਜਿਹੜਾ ਨੇ ਉਹ ਲੱਗੇ ਸੀ ਤੇ ਉਸ ਮਾਮਲੇ ਦੇ ਵਿੱਚ ਪੰਜਾਬ ਪੁਲਿਸ ਨੂੰ ਲੰਬੇ ਚਿਰ ਤੋਂ ਲੋੜੀਂਦਾ ਇਹ ਨੌਜਵਾਨ ਸੀ। ਇਸ ਤੋਂ ਇਲਾਵਾ ਚੌਥਾ ਨੌਜਵਾਨ ਸਾਹਿਲ ਕੁਮਾਰ, ਜਿਹੜਾ ਹਰਿਆਣਾ ਦੇ ਕੁਰੂਕਸ਼ੇਤਰ ਦੇ ਨਾਲ ਸੰਬੰਧਿਤ ਹੈ, ਇਸ ਨੂੰ ਗ੍ਰਿਫਤਾਰ ਜਿਹੜਾ ਹਰਿਆਣਾ ਪੁਲਿਸ ਕੱਲ੍ਹ ਏਅਰਪੋਰਟ ਤੇ ਪਹੁੰਚਦੇ ਹੀ ਕਰ ਲੈਂਦੀ ਹੈ। ਇਸ ਨੌਜਵਾਨ ਦੇ ਉੱਤੇ ਕਈ ਗੰਭੀਰ ਇਲਜ਼ਾਮ ਨੇ। ਇਸ ਨੌਜਵਾਨ ਦੇ ਉੱਤੇ ਪੋਸਕੋ ਐਕਟ ਦੇ ਤਹਿਤ ਮਾਮਲਾ ਜਿਹੜਾ ਉਹ ਦਰਜ ਕੀਤਾ ਗਿਆ ਹੈ, ਕਿਉਂਕਿ ਇਹ ਨੌਜਵਾਨ ਦੇ ਉੱਤੇ ਇਲਜ਼ਾਮ ਨੇ ਕਿ ਨਾਬਾਲਗ ਲੜਕੀ ਦੇ ਨਾਲ, ਨਾਬਾਲਗ ਬੱਚੀ ਦੇ ਨਾਲ ਇਸ ਦੇ ਵੱਲੋਂ ਜਿਹੜਾ ਛੇੜਛਾੜ ਕੀਤੀ ਗਈ ਤੇ ਉਹਦੇ ਵਿਰੋਧ ਕਰਨ ਤੋਂ ਬਾਅਦ ਉਸ ਨੂੰ ਜਾਨ ਤੋਂ ਮਾਰਨ ਦੀਆਂ ਧਮਕੀਆਂ ਜਿਹੜੀਆਂ ਨੇ ਉਹ ਦਿੱਤੀਆਂ ਗਈਆਂ ਤੇ ਜਦੋਂ ਇਸ ਦੇ ਉੱਤੇ ਕਾਰਵਾਈ ਹੁੰਦੀ ਹੈ ਤਾਂ ਇਹ ਨੌਜਵਾਨ ਜਿਹੜਾ ਨੇ ਇਹ ਫਰਾਰ ਹੋ ਜਾਂਦਾ ਹੈ। ਤਾਂ ਉਸ ਤੋਂ ਬਾਅਦ ਲਗਾਤਾਰ ਜਦੋਂ ਸੂਚੀ ਵਾਪਸ ਆਉਂਦੀ ਹੈ ਤੀਸਰੇ ਬੈਚ ਦੀ ਕਿ ਨੌਜਵਾਨ ਜਿਹੜੇ ਨੇ ਵਾਪਸ ਆ ਰਹੇ ਨੇ, ਤਾਂ ਉਸ ਦੇ ਵਿੱਚੋਂ ਪੁਲਿਸ ਵੈਰੀਫਾਈ ਕਰਦੀ ਹੈ ਕਿ ਉਹ ਉਹੀ ਨੌਜਵਾਨ ਹੈ ਜਿਸ ਦੇ ਉੱਤੇ ਪੋਸਕੋ ਐਕਟ ਦੇ ਤਹਿਤ ਕਾਰਵਾਈ ਮਾਮਲਾ ਚੱਲ ਰਿਹਾ ਹੈ। ਤਾਂ ਹਰਿਆਣਾ ਪੁਲਿਸ ਜਿਹੜੀ ਹੈ ਉਹ Amritsar Airport ਤੇ ਪਹੁੰਚਦੀ ਹੈ ਤੇ ਦੂਸਰੇ ਪਾਸੇ ਲੁਧਿਆਣੇ ਦੇ ਵਿੱਚ ਜਦੋਂ ਵੈਰੀਫਿਕੇਸ਼ਨ ਲਈ ਲਿਸਟ ਜਾਂਦੀ ਹੈ ਤਾਂ ਗੁਰਵਿੰਦਰ ਸਿੰਘ ਨਾਮ ਦਾ ਨੌਜਵਾਨ ਹੈ। ਨੌਜਵਾਨ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਦੋਂ ਅੱਜ ਇਸ ਨੂੰ ਉੱਥੇ ਪੇਸ਼ ਕੀਤਾ ਗਿਆ। ਤੇ ਦੂਸਰੇ ਬੰਨੇ ਕੁਰੂਕਸ਼ੇਤਰ ਦਾ ਨੌਜਵਾਨ ਹੈ ਜਿਹਨੂੰ ਅੱਜ ਕੁਰੂਕਸ਼ੇਤਰ ਦੇ ਵਿੱਚ ਅਦਾਲਤ 'ਚ ਪੇਸ਼ ਕੀਤਾ ਗਿਆ। ਦੋਵੇਂ ਨੌਜਵਾਨਾਂ ਨੂੰ ਜਿਹੜਾ ਅਦਾਲਤਾਂ ਦੇ ਵਿੱਚ ਪੇਸ਼ ਵੀ ਕਰ ਦਿੱਤਾ ਗਿਆ ਹੈ ਤੇ ਹੁਣ ਅਗਲੀ ਕਾਰਵਾਈ ਜਿਹੜੀ ਹੈ ਪੁਲਿਸ ਦੇ ਵੱਲੋਂ ਉਡੀਕ ਲਿੱਤੀ ਗਈ ਹੈ। ਤੇ ਪੰਜਾਬ ਦੇ ਤਿੰਨ ਨੌਜਵਾਨ ਜਿਹੜਾ ਨੇ ਉਹ ਏਅਰਪੋਰਟ ਤੋਂ ਪਹੁੰਚਦੇ ਹੀ ਗ੍ਰਿਫਤਾਰ ਕੀਤੇ ਗਏ ਨੇ ਤੇ ਇੱਕ ਨੌਜਵਾਨ ਹਰਿਆਣੇ ਦਾ ਹੈ ਜਿਹੜਾ ਕੁਰੂਕਸ਼ੇਤਰ ਦਾ, ਜਿਸ ਦੇ ਉੱਤੇ ਪੋਸਕੋ ਐਕਟ ਦੇ ਤਹਿਤ ਮਾਮਲਾ ਚੱਲ ਰਿਹਾ ਹੈ ਨਾਬਾਲਗ ਬੱਚੀ ਦੇ ਨਾਲ ਛੇੜਛਾੜ ਕਰਨ ਦਾ, ਤਾਂ ਉਹਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ ਹੈ। ਕੁੱਲ ਮਿਲਾ ਕੇ ਚਾਰ ਨੌਜਵਾਨ ਜਿਹੜੇ Deport ਹੋ ਕੇ ਵਾਪਸ ਆਏ ਨੇ, ਉਹਨਾਂ ਦੇ ਉੱਤੇ ਕਾਰਵਾਈ ਦੀ ਗਾਜ ਗਿਰੀ ਹੈ, ਪੁਲਿਸ ਦੇ ਵੱਲੋਂ ਉਹਨਾਂ ਨੂੰ ਅਰੈਸਟ ਕਰ ਲਿਆ ਗਿਆ ਹੈ। ਤਾਂ ਇਸ ਬਾਬਤ ਲੁਧਿਆਣੇ ਦੇ ਵਿੱਚ ਗ੍ਰਿਫਤਾਰ ਕੀਤੇ ਗਏ ਨੌਜਵਾਨ ਗੁਰਵਿੰਦਰ ਸਿੰਘ ਨੂੰ ਜਦੋਂ ਪੇਸ਼ ਕੀਤਾ ਗਿਆ ਤਾਂ ਪੁਲਿਸ ਮੁਲਾਜ਼ਮ ਕੀ ਕੁਝ ਕਹਿ ਰਹੇ ਨੇ, ਇੱਕ ਵਾਰੀ ਸੁਣ ਲੈਂਦੇ ਹਾਂ।
ਇਹ ਜਿਹੜਾ ਗੁਰਵਿੰਦਰ ਸਿੰਘ ਹੈ, son of Dari Singh ਹੈ, America USA embassy ਨੇ ਉਹਨੂੰ Deport ਕੀਤਾ। ਉਹ ਗੈਰ ਕਾਨੂੰਨੀ ਤਰੀਕੇ ਨਾਲ America 'ਚ ਦਾਖਲ ਹੋਇਆ ਸੀਗਾ, ਜਿੱਥੋਂ ਉਹਨਾਂ ਨੇ Deport ਕਰਕੇ ਤੇ ਇੰਡੀਆ ਭੇਜਿਆ। ਉਹਦੇ ਉੱਤੇ ਇਹ ਪਹਿਲਾਂ ਤਿੰਨ ਮੁਕੱਦਮੇ ਦਰਜ ਹੈ। ਇੱਕ ਮੁਕੱਦਮਾ ਹੈਗਾ
263।
263 ਨੰਬਰ ਤੇ 41/22 ਤੇ ਇੱਕ 274/22 ਮੁਕੱਦਮਾ ਫਰੀਦਕੋਟ ਦਾ ਆਰਮ ਐਕਟ ਦਾ ਹੈਗਾ।
ਸਰ, ਤੁਸੀਂ ਤਿੰਨ ਮੁਕੱਦਮੇ ਜਿਹੜੇ ਕਹੇ, ਕਿਹੜੇ ਕਿਹੜੇ ਮੁਕੱਦਮੇ ਜੀ?
ਦੋ ਮੁਕੱਦਮੇ 379 ਦੇ ਸਨੈਚਿੰਗ ਦੇ ਹੈਗੇ ਆ, ਇੱਕ ਆਰਮ ਐਕਟ ਦਾ ਹੈਗਾ ਲੜਾਈ ਝਗੜੇ ਦਾ।
ਤੇ ਇਹ ਮੁਕੱਦਮੇ ਕਦੋਂ ਦਰਜ ਹੋਏ ਸੀਗੇ ਤੇ ਉਸ ਤੋਂ ਬਾਅਦ ਉਹ America ਚਲੇ ਗਏ ਸੀ?
ਹਾਂ, ਮੁਕੱਦਮੇ ਦਰਜ ਹੋਣ ਤੋਂ ਬਾਅਦ ਉਹ ਫਿਰ ਇਹਨਾਂ ਦੀ ਸਜ਼ਾ ਤੋਂ ਡਰਦਾ ਮਾਰਾ ਉਹ ਗੈਰ ਕਾਨੂੰਨੀ ਤਰੀਕੇ ਨਾਲ ਉਹ America ਚਲਾ ਗਿਆ ਸੀ।